ਭਾਜੀ, ਕੀ ਕਹਿੰਦੀ ਫਿਰ ਇਸ ਐਤਕੀ ਖਡੂਰ ਸਾਹਿਬ ਦੀ ਸੀਟ?
ਦੀ ਗੁਰੂ ਸਾਹਿਬ ਨੇ ਮਿਹਰ ਕੀਤੀ ਆ, ਪੂਰੀ ਹਵਾ ਵਾ।
ਲੱਗਦਾ ਖਡੂਰ ਸਾਹਿਬ ਦੀ ਸੀਟ ਤੋਂ ਮੁਕਾਬਲਾ ਜਿਹੜਾ ਆ amritpalsingh ਤਕੜੇ ਪੱਧਰ ਤੇ ਦੇਣਗੇ?
ਬਿਲਕੁਲ। amritpalsingh ਸਿੱਖੀ ਸਿਧਾਂਤ ਦੇ ਉੱਤੇ ਬੰਦਾ ਜੁੜਿਆ ਹੋਇਆ ਜਿਸ ਨੂੰ ਇੰਨਾ ਬੇਨਜਾਇਜ਼ ਬਿਲਕੁਲ ਜੋ ਬਣਦਾ ਵੀ ਨਹੀਂ ਸੀ ਉਹਨੂੰ ਬੰਦ ਕੀਤਾ ਗਿਆ। modi ਨੂੰ ਪੁੱਛਣਾ ਚਾਹੀਦਾ ਕਿ modi ਨੇ ਦਸ ਸਾਲ punjab ਨੂੰ ਕੀ ਦਿੱਤਾ। ਅਕਾਲੀਆਂ ਨੇ ਪੱਚੀ ਸਾਲ ਦੇ ਕਰੀਬ ਰਾਜ ਕੀਤਾ, punjab ਨੂੰ ਕਿਸ ਤਰ੍ਹਾਂ ਲੁੱਟਿਆ ਤੇ ਕਿਸ ਤਰ੍ਹਾਂ ਕੁੱਟਿਆ। Congress ਦੀ ਦੇਣ ਉਹ ਅਸੀਂ ਭੁੱਲ ਨਹੀਂ ਸਕਦੇ, ਚੁਰਾਸੀ ਅਜੇ ਤੱਕ ਸਾਡੇ ਹਿਰਦਿਆਂ ਦੇ ਵਿੱਚ ਵਸ ਰਹੀ ਹੈ। ਆਪ ਨੇ ਵੀ ਆਪਣੇ ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਤੇ ਪੂਰੀ ਨਹੀਂ ਭੁਗਤੀ ਉਹ।
ਵਿਰਸਾ ਸਿੰਘ ਵਲਟੋਹਾ ਵੀ ਵੱਡਾ ਦਾਅਵਾ ਕਰ ਰਹੇ ਨੇ, ਕਹਿੰਦੇ ਵੀ ਮੈਂ ਬਹੁਤ ਪੰਥਕ ਲੜਾਈ ਲੜੀ ਆ, ਮੈਂ ਜੇਲ੍ਹਾਂ ਕੱਟੀਆਂ ਨੇ।
ਵੀਰ ਜੀ, ਵਲਟੋਹਾ ਸਾਹਿਬ ਮੰਨ ਲੈਂਦੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਪਰ ਸਿੱਖ ਕੌਮ ਉਹਨਾਂ ਨੂੰ ਮੁੱਲ ਦੇ ਚੁੱਕੀ ਹੈ, ਪਰ ਹੈ ਕੁਛ ਨਹੀਂ ਪੱਲੇ। ਵਲਟੋਹਾ ਸਾਹਿਬ ਵੀ ਹਵਾ 'ਚ ਤੀਰ ਮਾਰਦੇ ਆ, ਮਾਰੀ ਜਾਣ ਦੋ, ਉਹਨਾਂ ਦੀ ਮਰਜ਼ੀ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਕਿੰਨਾ ਕੁ ਕੰਮ ਕਰਤਾ ਤੁਹਾਡੇ ਇਲਾਕੇ 'ਚ? ਉਹ ਤਾਂ ਕਹਿੰਦੇ ਸਾਡੇ ਤੋਂ ਲੋਕ ਬਹੁਤ ਖੁਸ਼ ਨੇ।
ਸਾਡੇ ਇਲਾਕੇ ਤਾਂ ਕੋਈ ਕੰਮ ਨਹੀਂ ਕੀਤਾ ਉਹਨੇ, ਬਿਲਕੁਲ ਜ਼ੀਰੋ ਕੀਤਾ। ਸਾਡਾ ਜਿਹੜਾ ਐਮਐਲਏ ਬਣਾਇਆ ਉਹਨੇ ਸਾਨੂੰ ਦਰਸ਼ਨ ਤੱਕ ਨਹੀਂ ਦਿੱਤੇ ਪਿੰਡ ਚ ਆਣ ਕੇ ਅਜੇ ਤੱਕ।
ਕਿ ਉਹ ਅੰਮ੍ਰਿਤਪਾਲ ਬਾਹਰ ਆਵੇ, ਇਹ ਚੰਡਾਲ ਪਾਰਟੀ ਨੂੰ ਗਲੋਂ ਲਾਵੇ ਸਾਡੇ।
ਨਸ਼ੇ ਦੇ ਚੱਕਰ 'ਚ ਤੁਹਾਡੇ ਪਰਿਵਾਰ ਜਿਹੜਾ ਉੱਜੜ ਗਿਆ ਹੈ ਨਾ?
ਬਹੁਤ ਮੰਦਾ ਹਾਲ ਹੈ ਜੀ ਸਾਡਾ। ਸਾਨੂੰ ਦੇ ਨਾ ਮੇਰਾ ਬੱਚਾ ਹੈ ਨੌਜਵਾਨ।
ਅੱਜ ਜਿਹੜੇ ਲੀਡਰ ਪਹਿਲਾਂ ਵਾਅਦੇ ਕਰਦੇ ਆ, ਇਹ ਬਿਆਦਾ ਸਿਆਸਤ ਬਣਾਉਂਦੇ ਆ ਝੂਠ ਦੀ। ਇਹਨਾਂ ਦੇ ਜ਼ਮੀਰ ਮਰ ਚੁੱਕੇ ਆ ਵੀਰ ਜੀ। ਆਪਣੇ ਇਹਨਾਂ ਨੇ ਬੱਚੇ ਪੂਰੇ ਸੈੱਟ ਕੀਤੇ ਆ ਬਾਹਰਲੇ ਵਿਦੇਸ਼ਾਂ ਦੇ ਵਿੱਚ। ਇਹ ਸਰਕਾਰਾਂ ਨੂੰ ਸਭ ਤੋਂ ਜ਼ਿਆਦੀ ਆਮਦਨ ਵੀਰ ਜੀ ਨਸ਼ੇ ਤੋਂ ਆ। ਇਹ ਨਸ਼ਾ ਬੰਦ ਕਰ ਕਿੱਦਾਂ ਦੇਣ?
ਜਿਵੇਂ AkaliDal ਵਾ ਨਾ, ਉਹ AkaliDal ਨਹੀਂ ਆ, ਐੜਾ ਉਹਨਾਂ ਲਾਤਾ ਵਾ, ਉਹ AkaliDal ਵਾ, ਕਾਲ ਵਿਛਾਉਣ ਵਾਲੇ ਆ। Congress ਨੇ ਸਾਡੇ ਗੁਰਧਾਮ ਢਾਹ ਕੇ ਵੀ ਚਾਰ ਲੱਖ ਨੱਬੇ ਹਜ਼ਾਰ ਜਿਹੜਾ ਸਿੱਖ ਮਾਰਿਆ ਨਾ ਕੋਹ ਕੋ ਕੇ, ਉਹ ਸਾਰੀ ਸਰਕਾਰ ਨੇ ਪੁਲਿਸ ਨੇ ਰਲ ਕੇ ਮਾਰਿਆ। ਕਿਉਂ ਮਾਰਿਆ? ਦਿੱਲੀ ਦੇ ਕਹਿਣ ਤੇ ਮਾਰਿਆ। ਖਾਲੜੇ ਨੇ ਕਿੱਡੀ ਤਗੜੀ ਕੁਰਬਾਨੀ ਕੀਤੀ ਆ ਵੀ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਸਿਵਿਆਂ ਚੋਂ ਕੱਢੀਆਂ, ਡਾਕੂਮੈਂਟਸ ਇਕੱਠੇ ਕੀਤੇ, ਵਿਦੇਸ਼ ਯੂਨ ਚ ਖੜਿਆ। ਤੇ ਇਹ ਗੱਲ ਇਹ ਸੈਂਟਰ ਸਰਕਾਰ ਨੂੰ ਭਾਉਂਦੀ ਨਹੀਂ ਸੀ, ਉਹਨੂੰ ਇਹਨਾਂ ਨੇ ਅੰਦਰ ਖਾਤੇ ਮਾਰ ਦਿੱਤਾ। AkaliDal ਮੈਂ ਤੁਹਾਨੂੰ ਦੱਸਿਆ ਨਾ, ਇਹਨਾਂ ਨੇ ਸਾਡੇ ਗੁਰੂ ਗੁਰਧਾਮ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ, ਇਨਸਾਫ ਨਹੀਂ ਮਿਲਿਆ, ਸਰਸੇ ਵਾਲੇ ਦੁਸ਼ਟ ਪਾਪੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ। ਦਿੱਲੀ ਵੀ ਸੋਚ ਲੇ, ਜਿੰਨੇ ਚਿਰ ਗੋਡੇ punjab ਦੇ ਅੱਗੇ ਟੇਕਦੀ ਨਹੀਂ ਆ, ਅਸੀਂ ਹਾਰ ਨਹੀਂ ਮੰਨਣ ਵਾਲੇ।
ਵੋਟ ਕਿਹਨੂੰ ਪਾਉਣੀ ਹੈ? ਕੱਲਾ ਇੱਕ ਸ਼ਬਦ 'ਚ ਉਸ ਉਮੀਦਵਾਰ ਦਾ ਨਾਂ ਦੱਸ ਦਿਓ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ ਜੀ।
ਭਾਈ ਅੰਮ੍ਰਿਤਪਾਲ ਸਿੰਘ।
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 ਗੱਜ ਵੱਜ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ।
ਅੱਗੇ ਐਨ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ, ਜਿਹੜੀ ਦੁਨੀਆ ਵੇਖੇ ਵੀ ਅੰਮ੍ਰਿਤਪਾਲ ਨੂੰ ਵੋਟ ਪਾਈ ਆ। ਐ ਗਿਆਰੇ ਬੁਲਾ ਦੋ ਇਹਦੇ ਪੋਤਾ ਮੇਰਾ ਪਾਊਗਾ ਅੰਮ੍ਰਿਤਪਾਲ ਨੂੰ ਵੋਟ।
ਕਿਹਨੂੰ ਪਾਉਣੀ ਹੈ?
ਕਿਹਨੂੰ ਪਾਉਣੀ?
ਅੰਮ੍ਰਿਤਪਾਲ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿਆਸੀ ਧਿਰਾਂ ਆਪੋ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵਾਰ ਖਡੂਰ ਸਾਹਿਬ ਦੀ ਸੀਟ ਜਿਹੜੀ ਆ ਉਹ ਵੱਖਰੇ ਰੰਗ ਦੇ ਨਾਲ ਪੇਸ਼ ਆ ਰਹੀ ਆ। ਅਸੀਂ ਖਡੂਰ ਸਾਹਿਬ ਮੌਜੂਦ ਆ, ਖਡੂਰ ਸਾਹਿਬ ਦੇ ਪਿੰਡ ਨਾਗੋਕੇ ਦੇ ਵਿੱਚ ਆ। ਇੱਥੋਂ ਦਾ ਮਾਹੌਲ ਕੀ ਆ, ਇੱਥੋਂ ਦੇ ਲੋਕਾਂ ਦੀ ਰਾਏ ਕੀ ਆ? ਕਿਉਂਕਿ ਖਡੂਰ ਸਾਹਿਬ ਦੇ ਸਮੀਕਰਨ ਇਸ ਵਾਰ ਭਾਈ amritpalsingh ਦੇ ਚੋਣ ਮੈਦਾਨ ਦੇ ਵਿੱਚ ਉਤਰਨ ਦੇ ਨਾਲ ਬਦਲੇ ਹੋਏ ਦਿਖਾਈ ਦੇ ਰਹੇ ਨੇ। ਰਵਾਇਤੀ ਪਾਰਟੀਆਂ ਜਿਹੜੀਆਂ ਨੇ ਉਹਨਾਂ ਦਾ ਜ਼ੋਰ ਵੱਡੇ ਪੱਧਰ ਤੇ ਲੱਗ ਰਿਹਾ ਤੇ ਆਜ਼ਾਦ ਉਮੀਦਵਾਰ amritpalsingh ਦੇ ਹੱਕ ਦੇ ਵਿੱਚ ਵੀ ਪ੍ਰਚਾਰ ਜਿਹੜਾ ਆ ਉਹ ਲਗਾਤਾਰ ਤਿੱਖਾ ਹੁੰਦਾ ਜਾ ਰਿਹਾ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿੰਦੀ ਫਿਰ ਇਸ ਐਤਕੀ ਖਡੂਰ ਸਾਹਿਬ ਦੀ ਸੀਟ?
ਪਹਿਲਾਂ ਤੇ ਵੀਰ ਜੀ ਆਪ ਜੀ ਜੋ ਵੀ ਪੱਤਰਕਾਰ ਵੀਰ, ਇਹ ਬੜਾ ਵੱਡਾ ਪੱਧਰ ਹੁੰਦਾ ਵਾ ਜਿਹੜਾ ਇੰਨਾ ਦੂਰੋਂ ਤੁਸੀਂ ਚੱਲ ਕੇ ਆਏ ਜੋ ਇਸ ਨਗਰ ਦੇ ਵਿੱਚ, ਆਪ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਬਹੁਤ ਮਿਹਰਬਾਨੀ।
ਸੋ ਗੁਰੂ ਪਿਆਰਿਓ, ਆਪਾਂ ਵੇਖਣ ਡਏ ਆ ਸੋਸ਼ਲ ਮੀਡੀਆ ਤੇ ਜੋ ਵੀ ਅੱਜ ਆ ਰਿਹਾ, ਭਾਈ ਸਾਹਿਬ ਦੀ ਗੁਰੂ ਸਾਹਿਬ ਨੇ ਮਿਹਰ ਕੀਤੀ ਆ, ਪੂਰੀ ਹਵਾ ਵਾ।
ਹਾਂ
ਅਸੀਂ ਵੀ ਹੁਣ ਆਪਣੇ ਨਗਰ ਦੇ ਵਿੱਚ ਡੋਰ ਟੂ ਡੋਰ ਗਏ ਆ। ਸਾਡਾ ਨਗਰ ਕਾਫੀ ਬਹੁਤ ਵੱਡਾ ਵਾ, ਬਾਰਾਂ ਤੇਰਾਂ ਹਜ਼ਾਰ ਵੋਟ ਹੈ ਇਸ ਨਗਰ ਦੀ। ਤੇ ਅਸੀਂ ਜਦੋਂ ਨਗਰ ਆਪਣੀ ਇੱਕ ਪੱਤੀ ਗੱਡੀ ਆ, ਸਮਝਦੇ ਨਾ ਪੱਤੀ, ਹਾਂ, ਇੱਕ ਗੱਡੀ ਤੇ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ ਵਾ।
ਹਾਂ ਹਾਂ ਹਾਂ
ਜਿਹਦੇ ਵੀ ਘਰ ਜਾਂਦੇ ਆ ਉਹ ਆਪ ਕਹਿੰਦੇ ਆ ਵੀ ਕਹਿਣ ਦੀ ਲੋੜ ਹੀ ਨਹੀਂ ਆ ਵੀ ਸਾਡਾ ਤੇ ਆਪ ਬੱਚਾ ਵਾ। ਤੇ ਦੂਜੀ ਗੱਲ ਵੇਖੋ ਵੀਰ ਜੀ, ਉਹਨਾਂ ਦੇ ਮਾਤਾ ਪਿਤਾ ਜੋ ਵੀ ਜਦੋਂ ਆਪਾਂ ਧਰਨਾ ਲਾਇਆ ਸੀ ਉਹਨਾਂ ਦੇ ਚਿਹਰੇ ਕੁਝ ਬੁਝੇ ਬੁਝੇ ਸੀ, ਤੇ ਗੁਰੂ ਸਾਹਿਬ ਨੇ ਏਡੀ ਕਿਰਪਾ ਕੀਤੀ ਅੱਜ ਉਹਨਾਂ ਦੇ ਚਿਹਰੇ ਵੇਖੋ, ਉਹ ਬਹੁਤ ਰੌਣਕ ਆ। ਅਸੀਂ ਕੱਲ੍ਹ ਉਹਨਾਂ ਦੇ ਨਗਰ ਗਏ, ਬਜ਼ੁਰਗ ਜੀ ਨੂੰ ਮਿਲਣ ਗਏ, ਮਿਲ ਕੇ ਆਏ ਆ, ਉਹਨਾਂ ਦੇ ਚਿਹਰੇ ਤੇ ਇੰਨੀ ਰੌਣਕ ਵੀ ਉਹ ਦੁੱਖ ਵੀ ਭੁੱਲ ਗਿਆ ਕਿ ਸਾਡਾ ਬੱਚਾ ਜੇਲ੍ਹ ਦੇ ਵਿੱਚ ਆ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਆਸ ਆ, ਉਮੀਦ ਆ ਵੀ ਗੁਰੂ ਸਾਹਿਬ ਦੀ ਜੋ ਸੰਗਤ ਹੰਗਾਰਾ ਦੇਣ ਡਈ ਆ, ਵੀ ਉਹਨਾਂ ਵੱਲੋਂ ਵੇਖ ਕੇ ਉਹਨਾਂ ਨੂੰ ਆਸ ਆ ਵੀ ਸਾਡਾ ਬੱਚਾ ਬਾਹਰ ਆਊਗਾ ਜਿੱਤ ਕੇ, ਤੇ ਗੁਰੂ ਸਾਹਿਬ ਕਿਰਪਾ ਕਰਨਗੇ।
ਹਾਂ ਹਾਂ।
ਬਹੁਤ ਹੰਗਾਰਾ ਮਿਲ ਰਿਹਾ ਇਸ ਚੀਜ਼ ਦਾ।
ਚਾਰ ਜੂਨ ਤੋਂ ਬਾਅਦ ਕੀ ਲੱਗਦਾ ਵੀ ਹਨਾ ਜਿਹੜੀ ਸੰਗਤ ਆ, ਜਿਵੇਂ ਦੀ ਨਾ ਵੋਟ ਪਾਉਣੀ ਆ, ਜਿੰਨੀ ਵੀ ਪਬਲਿਕ ਆ, ਕੀ ਚਾਰ ਜੂਨ ਤੋਂ ਬਾਅਦ ਵੀ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਰੌਣਕ ਮਾਤਾ ਪਿਤਾ ਦੇ ਚਿਹਰੇ ਤੇ ਆ ਬਰਕਰਾਰ ਰੱਖੂਗੀ? ਲੱਗਦਾ ਖਡੂਰ ਸਾਹਿਬ ਦੀ ਸੀਟ ਤੋਂ ਮੁਕਾਬਲਾ ਜਿਹੜਾ ਆ amritpalsingh ਤਕੜੇ ਪੱਧਰ ਤੇ ਦੇਣਗੇ?
ਬਿਲਕੁਲ, ਕਿਉਂਕਿ amritpalsingh ਸਿੱਖੀ ਸਿਧਾਂਤ ਦੇ ਉੱਤੇ ਬੰਦਾ ਜੁੜਿਆ ਹੋਇਆ ਬੰਦਾ, ਤੇ ਜਿਹੜਾ ਬੰਦਾ ਗੁਰਬਾਣੀ ਬਾਣੇ ਦੇ ਨਾਲ ਜੁੜਿਆ ਹੋਇਆ ਨਾ, ਉਸ ਦੇ ਪਰਿਵਾਰ ਦੇ ਤੇ ਉਸ ਦੇ ਚਿਹਰੇ ਦੇ ਉੱਤੇ ਹਮੇਸ਼ਾ ਰੌਣਕ ਰਹਿੰਦੀ ਆ। ਇਹ ਸਾਡੀ ਰੌਣਕ ਬੁੱਝ ਸਕਦੀ ਆ ਕਿਉਂਕਿ ਅਸੀਂ ਕੁਛ ਅਲੱਗ ਆਪਣੇ ਜੀਵਨ 'ਚ ਆ, ਪਰ ਉਹ ਬੰਦਾ ਇੱਕ ਕੌਮ ਨੂੰ ਲੈ ਕੇ ਚੱਲ ਰਿਹਾ ਸੀਗਾ, ਜਿਸ ਨੂੰ ਇੰਨਾ ਬੇਨਜਾਇਜ਼ ਬਿਲਕੁਲ ਜੋ ਬਣਦਾ ਵੀ ਨਹੀਂ ਸੀ ਉਹਨੂੰ ਬੰਦ ਕੀਤਾ ਗਿਆ। ਇਸ ਕਰਕੇ ਅਸੀਂ ਪੂਰਾ ਇਲਾਕਾ, ਖਾਸ ਕਰਕੇ ਅਸੀਂ ਹੁਣ ਪਿੰਡ 'ਚ ਫਿਰ ਕੇ ਆਏ ਹਾਂ, ਇੱਕ ਵੱਡੇ ਮਤਲਬ ਪੂਰੇ ਦਾ ਪੂਰਾ ਲੋਕਾਂ ਦਾ ਮੁਹਾਨ ਹੀ ਇੱਕ ਬੰਨੇ ਹੋ ਗਿਆ ਕਿ ਉਸ ਬੰਦੇ ਦੀ ਮਦਦ ਕਰਨੀ ਹੈ ਭਾਈ amritpalsingh ਦੀ।
ਹੂੰ
ਬਾਕੀ ਦੂਸਰਾ ਜੇ ਅਸੀਂ ਸੈਂਟਰ ਦੀ ਗੱਲ ਕਰੀਏ ਬੀਜੇਪੀ ਦੇ, modi ਨੂੰ ਪੁੱਛਣਾ ਚਾਹੀਦਾ ਕਿ modi ਨੇ ਦਸ ਸਾਲ punjab ਨੂੰ ਕੀ ਦਿੱਤਾ।
ਹਾਂਜੀ
ਸਾਡਾ ਫਰਜ਼ ਬਣਦਾ ਉਸ ਬੰਦੇ ਨੂੰ ਪੁੱਛਿਆ ਜਾਵੇ, ਉਹ ਪੂਰਾ ਜੁਮਲੇ ਤੋਂ ਇਲਾਵਾ ਉਹਨੇ ਕੁਝ ਨਹੀਂ ਕੀਤਾ। ਅਕਾਲੀਆਂ ਨੇ ਪੱਚੀ ਸਾਲ ਦੇ ਕਰੀਬ ਰਾਜ ਕੀਤਾ punjab ਨੂੰ, ਕਿਸ ਤਰ੍ਹਾਂ ਲੁੱਟਿਆ ਤੇ ਕਿਸ ਤਰ੍ਹਾਂ ਕੁੱਟਿਆ।
ਹੂੰ
Congress ਦੀ ਦੇਣ ਉਹ ਅਸੀਂ ਭੁੱਲ ਨਹੀਂ ਸਕਦੇ, ਚੁਰਾਸੀ ਅਜੇ ਤੱਕ ਸਾਡੇ ਹਿਰਦਿਆਂ ਦੇ ਵਿੱਚ ਵਸ ਰਹੀ ਆ, ਹੈਨੇ। ਆਪ ਵਾਲਿਆਂ ਦਾ ਲੋਕਾਂ ਨੇ ਇੱਕ ਤਰਫਾ ਉਹਨਾਂ ਨੂੰ ਸਹਿਯੋਗ ਦਿੱਤਾ ਸੀ ਬਿਲਕੁਲ।
ਹਾਂ
ਜਿਸ ਤਰ੍ਹਾਂ ਹੁਣ ਇਹ ਭਾਈ ਸਾਹਿਬ ਦੇ ਨਾਲ ਮਹਾਨ ਆ, ਇਸ ਤੋਂ ਜ਼ਿਆਦਾ ਮਹਾਨ ਸੀਗਾ ਉਦੋਂ ਆਪ ਦੇ ਨਾਲ। ਆਪ ਨੇ ਵੀ ਆਪਣੇ ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਤੇ ਪੂਰੀ ਨਹੀਂ ਭੁਗਤੀ ਉਹ।
ਹਾਂ
ਇਸ ਕਰਕੇ ਲੋਕਾਂ ਲੋਕ ਦਿਲੋਂ ਚਾਹੁੰਦੇ ਆ ਬਿਲਕੁਲ ਬਦਲਾਅ, ਖਾਸ ਕਰਕੇ ਸਾਡੀ ਸੀਟ ਦਾ।
ਹਾਂ। ਵਿਰਸਾ ਸਿੰਘ ਵਲਟੋਹਾ ਵੀ ਵੱਡਾ ਦਾਅਵਾ ਕਰ ਰਹੇ ਨੇ, ਕਹਿੰਦੇ ਵੀ ਮੈਂ ਬਹੁਤ ਪੰਥਕ ਲੜਾਈ ਲੜੀ ਆ, ਮੈਂ ਜੇਲ੍ਹਾਂ ਕੱਟੀਆਂ ਨੇ। ਉਹ ਇੱਕ ਦੋਸ਼ ਲਾਉਂਦੇ ਨੇ, ਕਹਿੰਦੇ ਕਿ ਕੱਲ੍ਹ ਆਏ ਨੇ ਹਲੇ ਪੰਥਕ, ਹੁਣ ਆਗੂ ਕਹਾਉਣ ਲੱਗ ਗਏ। ਕਹਿੰਦੇ ਅਸੀਂ ਜਿਨ੍ਹਾਂ ਨੇ ਕਿੰਨੇ ਕਿੰਨੇ ਸਾਲ ਐਨ ਐਸ ਏ ਵਰਗੀਆਂ ਧਾਰਾਵਾਂ ਝੱਲੀਆਂ ਨੇ, ਉਹਨਾਂ ਦਾ ਵਜੂਦ ਕਿੰਨਾ ਕੁ ਇਸ ਸੀਟ ਦੇ ਉੱਤੇ?
ਵੀਰ ਜੀ, ਵਲਟੋਹਾ ਸਾਹਿਬ ਮੰਨ ਲੈਂਦੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਪਰ ਸਿੱਖ ਕੌਮ ਉਹਨਾਂ ਨੂੰ ਮੁੱਲ ਦੇ ਚੁੱਕੀ ਆ। ਉਹ ਇੱਕ ਦੋ ਵਾਰੀ ਸੀਟਾਂ ਜਿੱਤ ਚੁੱਕੇ ਆ ਤੇ ਜੋ ਉਹਨਾਂ ਨੇ ਕੌਮ ਨੂੰ ਦਿੱਤਾ ਉਹ ਵੀ ਲੋਕ ਜਾਣਦੇ ਨੇ। ਹਾਂ, ਉਹ ਆਪਣਾ ਦਾਅਵਾ ਕਰ ਸਕਦੇ ਆ, ਉਹ ਉਹਨਾਂ ਦੀ ਮਰਜ਼ੀ ਆ, ਪਰ ਜੋ ਵਜੂਦ ਆ, ਤੁਸੀਂ ਵੀ ਇਲਾਕੇ 'ਚ ਘੁੰਮ ਰਹੇ ਹੋ, ਸਾਡੇ ਪਿੰਡ ਦੇ ਵਿੱਚ ਅੱਜ ਅਸੀਂ ਜਿੰਨੇ ਪਿੰਡ ਦੇ ਵਿੱਚੋਂ ਵੀ ਘੁੰਮ ਕੇ ਆਏ ਆ, ਮੇਰਾ ਨਹੀਂ ਖਿਆਲ ਕਿ ਉੱਥੇ ਇੱਕ ਵੀ ਵੋਟ ਉਹਨਾਂ ਦੀ ਹੋਵੇ।
ਹੂੰ
ਬਾਕੀ ਜਿੰਨਾ ਕੁ ਵਜੂਦ ਆ ਉਹ ਲੋਕ ਵੀ ਜਾਣਦੇ ਆ, ਇਹੋ ਜਿਹਾ ਕੋਈ ਵਜੂਦ ਨਹੀਂ ਹੈਗਾ, ਕਿਉਂਕਿ ਅੱਜ ਇੱਕ ਇੱਕ ਬੱਚਾ, ਇੱਕ ਇੱਕ ਬਜ਼ੁਰਗ ਤੇ ਇੱਕ ਇੱਕ ਮਾਈ ਭੈਣ ਸਾਰੇ ਭਾਈ amritpalsingh ਬਾਰੇ ਸੋਚ ਰਹੇ ਆ।
ਹੂੰ ਹੂੰ
ਅਸੀਂ ਜਾ ਕੇ ਜਦੋਂ ਕਿਸੇ ਨੂੰ ਬੇਨਤੀ ਕਰਦੇ ਹਾਂ, ਹੱਥ ਅਸੀਂ ਜੋੜਦੇ ਹਾਂ, ਉਹ ਇਹ ਸਾਨੂੰ ਕਹਿੰਦੇ ਤੁਹਾਨੂੰ ਹੱਥ ਜੋੜਨ ਦੀ ਜ਼ਰੂਰਤ ਨਹੀਂ ਹੈਗੀ, ਅਸੀਂ ਆਪਣੇ ਆਪ ਪਹਿਲਾਂ ਹੀ ਤਿਆਰ ਹਾਂ ਭਾਈ ਅੰਮ੍ਰਿਤ ਸਿੰਘ amritpalsingh ਨੂੰ ਵੋਟਾਂ ਪਾਉਣ ਦੇ ਵਾਸਤੇ।
ਹੂੰ ਹੂੰ
ਇਸ ਕਰਕੇ ਕੋਈ ਵੀ ਆਪਣਾ ਦਾਅਵਾ ਕਰ ਸਕਦਾ ਹੈ। ਹੁਣ ਮੈਂ ਕੱਲ੍ਹ ਇੱਕ ਚੈਨਲ ਤੇ ਦੇਖ ਰਿਹਾ ਸੀ ਤੇ ਉਹਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਇੱਕ ਵੀਰ ਨੂੰ, ਕਹਿੰਦੇ ਤਾਂ ਕੌਣ ਜਿੱਤ ਰਿਹਾ?
ਹਾਂਜੀ
ਕਹਿੰਦਾ ਜੀ ਮੀਆਂ ਤੋਂ ਮੰਨਾ ਜਿੱਤ ਰਿਹਾ। ਜਦੋਂ ਕਿ ਮੇਰਾ ਖਿਆਲ ਆ ਕਿ ਮੰਨੇ ਵੀਰ ਦਾ ਕਿਤੇ ਵੀ ਨਾਮ ਹੀ ਨਹੀਂ ਕੋਈ ਲੈਂਦਾ ਪਿਆ।
ਹਾਂ।
ਇਸ ਕਰਕੇ ਦਾਅਵਾ ਕਰਨ ਦੀ ਕੋਈ ਗੱਲ ਵੱਖਰੀ ਹੁੰਦੀ ਆ, ਪਰ ਹੈ ਕੁਛ ਨਹੀਂ ਪੱਲੇ। ਵਲਟੋਹਾ ਸਾਹਿਬ ਵੀ ਹਵਾ 'ਚ ਤੀਰ ਮਾਰਦੇ ਆ, ਮਾਰੀ ਜਾਣ ਦਿਓ, ਉਹਨਾਂ ਦੀ ਮਰਜ਼ੀ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਕਿੰਨਾ ਕੁ ਕੰਮ ਕਰਤਾ ਤੁਹਾਡੇ ਇਲਾਕੇ 'ਚ?
ਹਾਂਜੀ ਹਾਂਜੀ।
ਉਹ ਤਾਂ ਕਹਿੰਦੇ ਸਾਡੇ ਤੋਂ ਲੋਕ ਬਹੁਤ ਖੁਸ਼ ਨੇ।
ਸਾਡੇ ਇਲਾਕੇ ਦਾ ਕੋਈ ਕੰਮ ਨਹੀਂ ਕੀਤਾ ਉਹਨਾਂ, ਬਿਲਕੁਲ ਜ਼ੀਰੋ ਕੀਤਾ ਉਹਨਾਂ।
ਹਾਂ,
ਅਜੇ ਤੱਕ ਕੋਈ ਕੰਮ ਨਹੀਂ ਸਾਡੇ ਇਲਾਕੇ 'ਚ ਕੀਤਾ। ਸਾਡਾ ਜਿਹੜਾ ਐਮਐਲਏ ਬਣਾਇਆ, ਉਹਨੇ ਸਾਨੂੰ ਦਰਸ਼ਨ ਤੱਕ ਨਹੀਂ ਦਿੱਤੇ ਪਿੰਡ ਚ ਆਣ ਕੇ ਅਜੇ ਤੱਕ।
ਅੱਛਾ।
ਹੋਰ ਉਮੀਦ ਕੀ ਰੱਖ ਸਕਦੇ ਉਹਨਾਂ ਕੋਲ ਅਸੀਂ?
ਹੂੰ ਫਿਰ ਉਹਨਾਂ ਦਾ ਦਾਅਵਾ ਫੋਕਾ ਹੀ ਹੈ ਵੀ ਅਸੀਂ ਜਿੱਤ ਲਿਆਂਗੇ।
ਫੋਕੇ ਦਾਅਵੇ, ਬਿਲਕੁਲ ਫੋਕੇ ਦਾਅਵੇ ਉਹਨਾਂ ਦੇ।
ਹੂੰ
ਅੱਜ ਤੱਕ ਕੋਈ ਕੰਮ ਨਹੀਂ ਉਹਨਾਂ ਨੇ ਕੀਤਾ।
ਹੂੰ
ਕੋਈ ਕੰਮ ਕੀਤਾ ਹੋਵੇ ਤਾਂ ਦੱਸੀਏ ਅਸੀਂ ਤੁਹਾਨੂੰ।
ਹੋਰ ਵੀ ਜਿਹੜੇ ਆ ਇੱਥੇ ਪਤਵੰਤੇ ਪਿੰਡ ਦੇ ਪਹੁੰਚੇ ਨੇ। ਭਗਵੰਤ ਮਾਨ ਸਾਹਿਬ ਕਹਿੰਦੇ ਤੇਰਾਂ ਜ਼ੀਰੋ ਹੋ ਜਾਣਾ ਐਤਕੀ punjab ਦੇ ਵਿੱਚ, ਤੇ ਇੱਥੇ ਤੁਹਾਡੇ ਨਾਲ ਵੀ ਗੱਲ ਕਰ ਰਹੇ ਆ, ਬਹੁਤ ਸਾਰੇ ਸੱਜਣ ਕਹਿ ਰਹੇ ਨੇ ਕਿ amritpalsingh ਨੂੰ ਵੱਡੇ ਪੱਧਰ ਤੇ ਵੋਟ ਪਊਗੀ, ਕੀ ਲੱਗਦਾ?
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਤਾਂ ਇਸ ਵੇਲੇ ਸਾਰੀ ਲਗਭਗ ਕੌਮ ਦੀ ਆਵਾਜ਼ ਇਹੋ ਹੀ ਆ ਵੀ amritpalsingh ਆਉਣਗੇ ਅੱਗੇ, ਹਰ ਇੱਕ ਦੀ ਆਵਾਜ਼ ਇਹੋ ਹੀ ਆ ਸਾਡੀ ਤੇ।
ਹਾਂ।
ਅਸੀਂ ਆਪ ਖੁਦ ਹਾਜ਼ਰ ਹਾਂ, ਖੁਦ ਵੋਟ ਪਾਵਾਂਗੇ, amritpalsingh ਨੂੰ ਅੱਗੇ ਲੈ ਕੇ ਆਵਾਂਗੇ ਤਾਂ ਆਪਣੇ punjab ਦਾ ਕੋਈ ਸੁਧਾਰ ਹੋਊਗਾ, ਨਸ਼ੇ 'ਤੇ ਕੋਈ ਸੁਧਾਰ ਹੋਊਗਾ। ਕੋਈ ਆਮ ਪਾਰਟੀ ਵਾਲਿਆਂ ਕੋਈ ਇੱਥੇ ਸੁਧਾਰ ਨਹੀਂ ਕੀਤਾ ਅੱਜ ਤੱਕ। ਐਮ ਐਲ ਏ ਨੇ ਸਾਨੂੰ ਇੱਥੇ ਆਣ ਕੇ ਦਿਖਾਈ ਵੀ ਨਹੀਂ ਦਿੱਤੀ ਵੀ ਮੈਂ ਤੁਹਾਡੇ ਪਿੰਡ ਦਾ ਐਮ ਐਲ ਏ ਹਾਂ।
ਅੱਛਾ,
ਜਾਂ ਤਾਂ ਆਇਆ ਵੀ ਹੋਵੇ ਤਾਂ ਵੀ ਆ- ਕਮ ਸੇ ਕਮ ਅਸੀਂ ਜਿਤਾਇਆ, ਕਮ ਸੇ ਕਮ ਇੱਥੇ ਆਉਣ ਦਾ ਫਰਜ਼ ਬਣਦਾ ਨਾ। ਕੰਮ ਤਾਂ ਨਹੀਂ ਕੋਈ ਕਰਨਾ ਤੇ ਕਮ ਸੇ ਕਮ ਆਉਣ ਦਾ ਤਾਂ ਫਰਜ਼ ਬਣਦਾ ਨਾ। ਅੱਜ ਤੱਕ ਆਇਆ ਹੀ ਨਹੀਂ ਗਾ ਇੱਥੇ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਲੱਗਦਾ amritpalsingh ਜਿੱਤਦੇ ਨੇ ਤਾਂ ਤੁਹਾਨੂੰ ਕੀ ਆਸ ਕੀ ਹੈ ਇੱਥੇ?
ਉਹ ਤੇ ਸਾਰੀਆਂ ਸਾਡੀਆਂ ਆਸਾਂ ਜੀ, ਸਾਰੀਆਂ ਆਸਾਂ ਵੀ ਪੂਰੀਆਂ ਕਰੂਗਾ ਜੀ। ਮਹਾਰਾਜ ਦੀ ਕਿਰਪਾ ਵਾਲਾ ਹੋ ਜੀ, ਮਹਾਰਾਜ ਦੇ ਭੈ ਵਾਲਾ, ਮਹਾਰਾਜ ਦੇ ਡਰ ਵਾਲਾ ਵਾ। ਇਹ ਤੇ ਚੰਡਾਲ ਪਾਰਟੀ ਸਾਰੇ ਕੁੜੀ ਜਾਵੇ, ਸਾਰੇ ਚੰਡਾਲ ਆ। ਉੱਤੇ ਗੁਰੂ ਮਹਾਰਾਜ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਉਹ ਕਰੂਗਾ ਮਹਾਰਾਜ ਸਿੱਧੇ ਕੰਮ ਕਰੂਗਾ, ਸਾਰੇ ਨਸ਼ੇ ਪੱਤੇ ਛਡਾਊਗਾ, ਸਾਰੇ ਕੰਮ ਕਰੂਗਾ, ਸਹੀ ਕਰੂਗਾ। ਇਹ ਚੰਡਾਲ ਪਾਰਟੀ ਤੋਂ ਬਚਣਾ ਚਾਹੁੰਦੇ ਅਸੀਂ ਵੀ ਉਹ ਅੰਮ੍ਰਿਤਪਾਲ ਬਾਹਰ ਆਵੇ, ਇਹ ਚੰਡਾਲ ਪਾਰਟੀ ਨੂੰ ਗਲੋਂ ਲਾਵੇ ਸਾਡੇ, ਬਸ।
ਇਹ punjab ਦਾ ਸੁਧਾਰ ਹੋ ਜੂ ਕੋਈ।
ਹਾਂਜੀ।
ਬਾਪੂ ਜੀ, ਤੁਸੀਂ ਪੋਸਟਰ ਫੜਿਆ ਹੱਥ 'ਚ ਅੰਮ੍ਰਿਤਪਾਲ ਸਿੰਘ ਹੋਰਾਂ ਦਾ, ਤੇ amritpalsingh ਇਸ ਵਾਰੀ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਨੇ।
ਹਾਂਜੀ ਹਾਂਜੀ
ਤੁਸੀਂ ਮੈਨੂੰ ਪਿੱਛੇ ਦਾ ਦੱਸੋ, ਇਸ ਤੋਂ ਪਹਿਲਾਂ ਜਿਹੜੀਆਂ ਚੋਣਾਂ ਇੱਥੇ ਹੁੰਦੀਆਂ ਰਹੀਆਂ ਨੇ ਕੀ ਮਾਹੌਲ ਹੁੰਦਾ ਸੀਗਾ, ਲੋਕ ਕੀ ਦੇਖ ਕੇ ਵੋਟ ਪਾਉਂਦੇ ਸੀ ਤੇ ਐਤਕੀ ਕੀ ਲੱਭ ਰਹੇ ਹੋ ਤੁਸੀਂ ਉਮੀਦਵਾਰ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰ ਜੀ ਇਹ ਲੱਭ ਰਹੇ ਕਿ ਜਿਹੜਾ ਵੀ ਪਹਿਲਾਂ ਸਾਡੇ ਇੱਥੇ AkaliDal, Congress ਜਾਂ ਐਰਕੀ ਆਮ ਵਾਲਿਆਂ ਨੂੰ ਜਗਾਇਆ ਆਏ ਆ, ਵੋਟਾਂ ਮੰਗਣ ਆਉਂਦੇ, ਉਦੋਂ ਬਾਅਦ ਸਾਡਾ ਕੋਈ ਉਹਨਾਂ ਸੁਧਾਰ ਨਹੀਂ ਕੀਤਾ। ਇਹ ਜਿਹੜਾ ਵੀਰ ਹੈ, ਇਹਨੇ ਬੜੀ ਸੋਹਣੀ ਲਹਿਰ ਚਲਾਈ, ਸਾਡੇ ਬੱਚਿਆਂ ਨੂੰ ਅੰਮ੍ਰਿਤ ਛਕਾਇਆ, ਨਸ਼ਿਆਂ ਬਾਰੇ ਨਾਲ ਗੱਲ ਕੀਤੀ, ਹਰ ਇੱਕ ਨੂੰ ਆਖਿਆ, ਹਰ ਇੱਕ ਮਾਂ ਭੈਣ ਨੂੰ ਉਹਨਾਂ ਜਾ ਕੇ ਕਿ ਇਹਨਾਂ ਕੇ ਬੱਚਿਆਂ ਨੂੰ ਬੱਚਿਆਂ ਨੂੰ ਆਪਣੀ ਸਿੱਖੀ ਦੇ ਨਾਲ ਜੋੜਿਆ ਜਾਵੇ, ਨਸ਼ੇ ਛਡਾਏ ਜਾਣ। ਇਹਨਾਂ ਜੋ ਦੂਜੀਆਂ ਪਾਰਟੀਆਂ ਨੇ ਨਸ਼ਿਆਂ ਤੋਂ ਬਗੈਰ ਸਾਡੇ ਇੱਥੇ ਕੁਛ ਨਹੀਂ ਕੀਤਾ। ਸਾਡੀ ਜਿਹੜੀ ਕੌਮ ਆ ਉਹਨਾਂ ਨੂੰ ਨਸ਼ਿਆਂ ਦੇ ਵਿੱਚ ਐ ਜਕੜ ਦਿੱਤਾ, ਭਾਵੇਂ AkaliDal ਆ, ਭਾਵੇਂ Congress, ਭਾਵੇਂ ਆਮ ਵਾਲੇ ਆ। ਕਿ ਜਿੱਦਾਂ ਨੇ ਵੀਰ ਜੀ ਨੇ ਦੱਸਿਆ ਕਿ ਸਾਡੇ ਉਹ ਆਇਆ ਕਿ ਇਹਨੂੰ ਜਿਤਾਇਆ ਭਗਵੰਤ ਮਾਨ ਦੇ ਐਮ ਐਲ ਏ, ਉਹ ਸਾਡੇ ਪਿੰਡ ਵੋਟਾਂ ਲੈਣ ਆਇਆ, ਉਦੋਂ ਬਾਅਦ ਸਾਨੂੰ ਉਹਨੇ ਕੋਈ ਨਹੀਂ ਕੀਤਾ। ਇਹਦੇ ਵਾਸਤੇ ਕਿ ਸਿੱਖੀ ਕੌਮ ਦੇ ਵਿੱਚ ਅਸੀਂ ਵੀ ਆਨੇ ਇਹਨੂੰ ਅਸੀਂ ਆਪਣੇ ਕੈਂਡੀਡੇਟ ਬਣਾ ਕੇ ਜਿਤਾ ਕੇ ਤੇ ਇਹਨੂੰ ਅਸੀਂ ਅਸੈਂਬਲੀ 'ਚ ਘੱਲੀਏ, ਕੋਈ ਸਾਡੇ ਗੁਰੂਆਂ ਪੀਰਾਂ ਦੀ ਕੋਈ ਗੱਲ, ਕੋਈ ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਏ ਉੱਥੇ ਅਸੈਂਬਲੀ 'ਚ ਸੁਣਾ ਸਕੇ, ਕੋਈ ਆਪਣਾ ਹੱਥ ਦਾ ਨਾਰਾ ਮਾਰੇ। ਅਸੀਂ ਤੇ ਇਹ ਉਮੀਦ ਕਰਦੇ ਕਿ ਵੱਧ ਤੋਂ ਵੱਧ ਭਾਈ amritpalsingh ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਵੇ। ਅਸੀਂ ਸਾਰੀ ਸਿੱਖ ਕੌਮ ਦੇ ਧੰਨਵਾਦੀ ਹੋਵਾਂਗੇ। ਖਾਸ ਕਰਕੇ ਅਸੀਂ ਨਾਗੋਕੇ ਪਿੰਡ ਦਾ ਸਮੂਹ ਸੰਗਤ ਜੋ ਕੁਝ ਵੀ ਸਾਰੇ ਅਸੀਂ ਭਾਈ ਪਿੰਡ ਵੱਲੋਂ ਸਾਰੀ ਪਿੰਡ ਨੇ ਇਕੱਠ ਕੀਤਾ, ਸਾਰੀਆਂ ਪਾਰਟੀਆਂ ਇੱਕ ਹੋ ਗਏ ਤੇ ਅਸੀਂ ਭਾਈ amritpalsingh ਜੀ ਦੇ ਮਗਰ ਇੱਕ ਤਰਫੋਂ ਤੁਰੇ ਹਾਂ ਕਿ ਇਹਨੂੰ ਅਸੀਂ ਕਾਮਯਾਬ ਕਰਨਾ ਤੇ ਕਾਮਯਾਬ ਕਰਾਂਗੇ। ਸਾਡੇ ਪਿੰਡ ਚੋਂ ਵੱਧ ਤੋਂ ਵੱਧ ਲੀਡ ਨਾਲ ਅਸੀਂ ਇਹਨੂੰ ਜਿਤਾਵਾਂਗੇ।
ਪਿੰਡ 'ਚ ਜਿਵੇਂ ਪਿੰਡਾਂ 'ਚ ਆਮ ਪਾਰਟੀ ਬਾਜੀ ਹੁੰਦੀ ਆ, ਹੁਣ ਪਾਰਟੀ ਬਾਜੀ ਹੈਗੀ ਆ ਫਿਰ ਵੀ ਬਾਕੀ ਪਾਰਟੀਆਂ ਹੈਗੀਆਂ?
ਦੇਖੋ ਜੀ, ਕੋਈ ਹੁਣ ਪਾਰਟੀ ਬਣੀ ਸਾਡੇ ਨਾਲ, Congress ਵੀ ਇੱਕ ਹੋਏ, ਆਮ ਵਾਲੇ ਵੀ ਇੱਕ ਹੋਏ, AkaliDal ਵੀ, ਸਾਡੇ ਇਕੱਠੇ ਹੋ ਗਏ ਗੁਰਦੁਆਰਾ ਸਾਹਿਬ ਬਹਿ ਕੇ ਮੀਟਿੰਗ ਕਰਕੇ ਅਸੀਂ ਸਾਰੇ ਸੰਗਤ ਦੇ ਸਮੂਹ ਕੇ ਸਾਰੇ ਇਕੱਠੇ ਹੋ ਗਏ ਤੇ ਫੇਰ ਇਹ ਤੁਰੇ ਆ ਕਿ ਅਸੀਂ ਆਖੇ ਵੱਧ ਤੋਂ ਵੱਧ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਭਾਈ amritpalsingh ਨੂੰ ਅਸੀਂ ਜਿਤਾਉਣਾ। ਹਰ ਇੱਕ ਮਾਈ ਭਾਈ ਦੇ ਮੂੰਹ ਤੇ ਉਹਨਾਂ ਦਾ ਨਾਮ ਆ ਤੇ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਾਂਗੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਉਮਰ ਕਿੰਨੀ ਹੋ ਗਈ ਜੀ?
ਉਮਰ ਮੇਰੀ ਅੱਸੀ ਸਾਲ ਦੀ।
ਪਹਿਲਾਂ ਬਾਦਲਾਂ ਨੂੰ ਵੋਟ ਪਾਉਂਦੇ ਰਹੇ ਹੋ?
ਨਹੀਂ ਜੀ, ਅਸੀਂ AkaliDal ਨੂੰ ਪਾਉਂਦੇ।
ਹਾਂ, AkaliDal ਨੂੰ ਪਾਉਂਦੇ ਰਹੇ ਹੋ।
ਹਾਂਜੀ।
ਐਤਕੀ ਕਿਹਨੂੰ ਪਾ ਰਹੇ ਹੋ?
ਐਤਕਾਂ ਅਸੀਂ ਅੰਮ੍ਰਿਤਪਾਲ ਨੂੰ ਪਾਉਣੀ ਆ।
ਹਾਂ,
ਹਾਂਜੀ।
AkaliDal ਵਾਲਿਆਂ ਨੇ ਕੰਮ ਕਰਿਆ ਪਹਿਲਾਂ?
ਕੱਖ ਵੀ ਨੀ ਸਾਡਾ ਸਵਾਰਿਆ। ਆਹ AkaliDal ਨੇ ਕੱਖ ਨਹੀਂ ਸਵਾਰਿਆ, ਅਸੀਂ ਹੁਣ ਕੀ ਕਰੀਏ ਹੁਣ?
ਹੂੰ।
ਤੇ ਜੇ ਅਸੀਂ ਆ ਦੇ ਹੁਣ ਸਾਡਾ
ਸਵਾਰਿਆ ਕੀ, ਸਭ ਤੋਂ ਪਹਿਲਾਂ ਇਹਨਾਂ ਦਾ ਬੇਟਾ ਨੌਜਵਾਨ ਨਸ਼ਾ ਦੇ ਦਲਦਲ ਦੇ ਵਿੱਚ ਫਸ ਗਿਆ ਤੇ ਉਹ ਗੁਜ਼ਰ ਗਿਆ। ਇਹ ਬਾਪ ਨੇ ਉਹਨੂੰ ਮੋਢਿਆਂ ਤੇ ਚੁੱਕ ਕੇ ਤੇ ਮਣੀਆਂ 'ਚ ਲੈ ਕੇ ਜਾ ਕੇ ਉਹਦੇ ਬੇਟਿਆਂ ਨੇ ਬਾਪ ਨੂੰ ਖੜਨਾ ਹੈ ਕਿ ਇਹ ਹੁਣ ਵਿਚਾਰਾ ਕੀ ਦੱਸੇ ਕਿ ਬਹੁਤ ਹੀ ਸਾਹਿਬ ਕਿ ਚੜ੍ਹਦੀ ਜਵਾਨੀ, ਨਿੱਕੇ ਨਿੱਕੇ ਉਹਦੇ ਬੱਚੇ ਆ ਤੇ ਉਹ ਨਸ਼ਿਆਂ ਦੇ ਗੈਂਗ ਨੇ ਦਲ ਨੇ ਉਹ ਖਾ ਲਏ। ਆਹ ਗੱਲ ਨਹੀਂ ਕਿ ਸਾਡੇ ਪਿੰਡ 'ਚ ਹੁਣ ਵੀ ਚਿੱਟਾ ਵਿਕਣ ਡਿਆ, ਹੁਣ ਵੀ ਨਸ਼ੇ ਬਹੁਤ ਮੁੰਡੇ ਆ ਕਾਰੋਬਾਰ ਕਰਦੇ। ਕਿਸੇ ਨੇ ਕੋਈ ਜਾਂ ਸਾਡੀ ਪਿੰਡ ਦੀ ਪੰਚਾਇਤ ਲਾ ਲਓ ਜਾਂ ਸਾਡੇ ਐਮ ਐਲ ਏ ਲਾ ਲਓ, ਹੁਣ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਕਿਸੇ ਨੇ ਨਸ਼ਿਆਂ ਮੁਤਲਕ ਕੰਮ ਨਹੀਂ ਕੀਤਾ। ਅਸੀਂ ਨੇ ਵੱਧ ਤੋਂ ਵੱਧ ਭਾਈ amritpalsingh ਨੂੰ ਅਸੀਂ ਲਿਆ ਕੇ ਉਹ ਕਾਮਯਾਬ ਇਹਨਾਂ ਨਸ਼ਿਆਂ ਨੂੰ ਠੱਲ ਪਾ ਸਕੇ, ਸਿੱਖ ਕੌਮ ਦਾ ਭਲਾ ਕਰ ਸਕੇ ਆ ਕਰ।
ਕਿਉਂਕਿ ਨਾ ਪਿਛਲੀ ਵਾਰੀ ਦੀਆਂ ਚੋਣਾਂ 'ਚ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਚੁੱਕੀ ਨਸ਼ਿਆਂ ਦੇ ਮੁੱਦੇ ਦੇ ਉੱਤੇ, ਉਸ ਤੋਂ ਬਾਅਦ ਇਹ ਸਰਕਾਰ ਆ ਗਈ ਕਿਉਂਕਿ ਉਹਨਾਂ ਨੇ ਕੁਝ ਨਹੀਂ ਕੀਤਾ।
ਹਾਂਜੀ ਹਾਂਜੀ, ਕੁਛ ਨਹੀਂ।
ਮਾਝੇ ਨੂੰ ਲੈ ਕੇ ਅਕਸਰ ਬਾਕੀ ਪੰਜਾਬ 'ਚ ਇਹ ਚਰਚਾ ਚੱਲਦੀ ਹੈ ਕਿ ਮਾਝੇ 'ਚ ਵਾਕਈ ਨਸ਼ਾ ਜਿਹੜਾ ਬਹੁਤ ਜ਼ਿਆਦਾ। ਮੈਂ ਤੁਹਾਡੇ ਤੋਂ ਇਹੀ ਸਮਝਣਾ ਚਾਹੁੰਦਾ ਵੀ ਇਹ ਬੀਤਦੇ ਸਾਲਾਂ ਦੇ ਨਾਲ ਰੁਕਿਆ ਕਿ ਵੱਧਦਾ ਹੀ ਜਾ ਰਿਹਾ?
ਇਹ ਜੀ ਵਾਧਾ ਜਦੋਂ ਕੈਪਟਨ ਆਇਆ ਕਿ ਮੈਂ ਵੇਖੋ ਉਹਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਆ ਕਿ ਮੈਂ ਇੱਕ ਮਹੀਨੇ ਅੱਠਾਂ ਦਿਨਾਂ ਜਾਂ ਵੀਹਾਂ ਦਿਨਾਂ ਵਿੱਚ ਨਸ਼ਾ ਖਤਮ ਕਰ ਦੂੰ। ਉਦੋਂ ਵੱਧ ਹੀ ਚੱਲਿਆ। ਉਦੋਂ ਬਾਅਦ ਇਹ ਆਮ ਵਾਲੇ ਲਿਆਂਦੇ ਜੀ, ਜਿਤਾ ਕੇ ਲਿਆਂਦੇ ਸਾਰਿਆਂ ਨੇ, ਇਹਦੇ ਬਾਨਵੇਂ ਕੈਂਡੀਡੇਟ ਆਪਣੇ ਐਮ ਐਲ ਏ ਬਣਾਏ। ਅਸੀਂ ਕਿਹਾ ਨਸ਼ਾ ਖਤਮ ਹੋ ਜੂ, ਇਹ ਉਦੋਂ ਵੀ ਜ਼ਿਆਦਾ ਵਿਕਣ ਡਿਆ ਪਿਆ ਜੀ। ਕੋਈ ਇਹਨਾਂ ਕੋਈ ਨਸ਼ੇ ਮੁਤਲਕ ਨਾ ਭਗਵੰਤ ਮਾਨ, ਨਾ ਕੋਈ ਐਮ ਐਲ ਏ, ਨਾ ਕਿਸੇ ਨੇ ਕੋਈ ਗੱਲ ਕੀਤੀ। ਇਹ ਜੋ ਕੌਮ ਕਿ ਸਾਡਾ ਇਹ ਸਿੱਖ ਕੌਮ ਦੀ ਅਗਵਾਈ ਕਰ ਰਿਹਾ, ਇਹ ਅੰਮ੍ਰਿਤਧਾਰੀ ਬੰਦਾ, ਇਹਨੇ ਬੱਚਿਆਂ ਨੂੰ ਆਪਣੇ ਸਿੱਖੀ ਦੇ ਨਾਲ ਜੋੜਿਆ, ਅੰਮ੍ਰਿਤ ਛਕਾਇਆ, ਨਸ਼ੇ ਮੁਤਲਕ ਗੱਲ ਕੀਤੀ। ਅਸੀਂ ਤੇ ਉਹਨੂੰ ਹੀ ਵੋਟਾਂ ਪਾਉਣੇ ਜਿਹੜਾ ਕੋਈ ਸਾਡੇ ਬੱਚਿਆਂ ਦਾ ਜਾਂ ਨਸ਼ਿਆਂ ਮੁਤਲਕ ਗੱਲਬਾਤ ਕਰੇ। ਅਸੀਂ ਹੁਣ ਵੱਧ ਤੋਂ ਵੱਧ ਸਾਰੇ ਪਿੰਡ ਦਾ ਏਕਾ, ਸਾਰੇ ਕਾਂਗਰਸੀ, ਅਕਾਲੀ, ਆਮ ਵਾਲੇ ਸਾਰੇ ਇਕੱਠੇ ਹੋ ਗਏ। ਅਸੀਂ ਭਾਈ amritpalsingh ਨੂੰ ਮਨ ਬਣਾ ਕੇ ਸਾਰੇ ਉਹਨਾਂ ਨੂੰ ਕਾਮਯਾਬ ਕਰਨਾ ਤੇ ਆਪਣੇ ਪਿੰਡ ਦੇ ਵਿੱਚੋਂ ਕਾਮਯਾਬ ਵੀ ਆ, ਕੋਈ ਇੱਥੇ ਵੋਟ ਨਹੀਂ ਪਈ। ਸਾਰੇ ਜਿੰਨੇ ਸਾਰੇ ਅਕਾਲੀ ਵੀ ਆ, Congress ਵੀ, ਜਿੰਨੇ ਅਸੀਂ ਜੁੜੇ ਪਾਰਟੀਆਂ ਨਾਲ, ਹੁਣ ਅਸੀਂ ਸਾਰੇ ਏਕ ਹੋਏ ਆ ਤੇ ਏਕ ਹੋ ਕੇ ਅਸੀਂ ਸਬੂਤ ਦਿੱਤਾ, ਉਹਨਾਂ ਦੇ ਮਗਰ ਅਸੀਂ ਵੋਟਾਂ ਵੱਧ ਤੋਂ ਵੱਧ ਪਾਵਾਂਗੇ ਜੀ।
ਬਾਪੂ ਜੀ, ਤੁਹਾਡੇ ਤੋਂ ਮੈਂ ਪੁੱਛਣਾ ਆ, ਇਹਨਾਂ ਨੇ ਦੱਸਿਆ ਕਿ ਤੁਹਾਡੇ ਨਾਲ ਕਿੰਨੀ ਨਸ਼ੇ ਦੇ ਚੱਕਰ 'ਚ ਤੁਹਾਡੇ ਪਰਿਵਾਰ ਜਿਹੜਾ ਉੱਜੜ ਗਿਆ ਹਨਾ, ਮਤਲਬ ਤੁਹਾਨੂੰ ਲੱਗਦਾ ਕੀ ਹੈ, ਜੇ ਨਸ਼ਾ ਪੰਜਾਬ 'ਚ ਬੰਦ ਨਹੀਂ ਹੁੰਦਾ ਤਾਂ ਪੰਜਾਬ ਦਾ ਹਾਲ ਕੀ ਹੋਊਗਾ?
ਬਹੁਤ ਮੰਦਾ ਹਾਲ ਹੈ ਜੀ ਸਾਡਾ।
ਹਾਂ,
ਹੁਣ ਸਾਨੂੰ ਦੇ ਨਾ ਮੇਰਾ ਬੱਚਾ ਸੀ ਨੌਜਵਾਨ, ਉਹ ਬਜ਼ੁਰਗ ਗਿਆ। ਲੋਕਾਂ ਨੇ ਨਾ ਬਹਿਣ ਨਹੀਂ ਦਿੱਤਾ। ਘਰ ਵੀ ਮੈਂ ਕਹਾ ਆਖਣਾ, ਪੁੱਤ ਨਾ ਜਾ ਕਰ।
ਬਈ ਕਿ ਹਨਾ, ਹੁਣ ਬਜ਼ੁਰਗਾਂ ਦਾ ਦੁੱਖ ਆ ਸਾਹਮਣੇ ਦੇਖ ਹਨਾ, ਅਸੀਂ ਪਹਿਲੀ ਵਾਰ ਮਿਲ ਰਹੇ ਹਾਂ, ਹੁਣ ਸਮਝ ਆ ਰਹੀ ਹੈ ਕਿ ਕੀ ਉਹਨਾਂ ਦੀ ਤਾਂ ਜ਼ਿੰਦਗੀ ਉੱਜੜ ਗਈ। ਸਰਕਾਰ 'ਚ ਹੁੰਦਾ ਕੋਈ ਵੀ ਬੰਦਾ ਉਸ ਮੌਕੇ ਕੋਈ ਐਕਸ਼ਨ ਲੈਣ ਦੇ ਵਿੱਚ ਸ਼ਾਇਦ ਗੁਰੇਜ਼ ਕਰਦਾ, ਪਹਿਲਾਂ ਵੱਧ ਚੜ੍ਹ ਕੇ ਕਹਿਣਗੇ ਅਸੀਂ ਰੋਕ ਦਾਂਗੇ। ਤੁਹਾਨੂੰ ਕੀ ਲੱਗਦਾ ਵੀ ਰਾਜਨੀਤਿਕ ਬੰਦੇ ਜਿਹੜੇ ਹੁੰਦੇ ਨੇ ਉਹ ਲੋਕਾਂ ਦਾ ਦਰਦ ਨਹੀਂ ਸਮਝਦੇ ਜਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ?
ਵੇਖੋ ਵੀਰ ਜੀ, ਜਿਹੜਾ ਵੀ ਬੰਦਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦਾ ਜਦੋਂ ਨਿਸ਼ਾਨ ਮੀਰੀ ਤੇ ਪੀਰੀ ਦਾ ਬਣਾਇਆ ਨਾ, ਇੱਕ ਸੀ ਸਿਆਸਤ, ਇੱਕ ਸੀ ਧਰਮ, ਪਰ ਉਹ ਸਿਆਸਤ ਸੀ ਸੱਚ ਦੀ। ਪਰ ਅੱਜ ਜਿਹੜੇ ਲੀਡਰ ਪਹਿਲਾਂ ਵਾਅਦੇ ਕਰਦੇ ਆ, ਇਹ ਜ਼ਿਆਦਾ ਸਿਆਸਤ ਬਣਾਉਂਦੇ ਆ ਝੂਠ ਦੀ।
ਹੂੰ
ਇਹਨਾਂ ਦੇ ਜ਼ਮੀਰ ਮਰ ਚੁੱਕੇ ਆ ਵੀਰ ਜੀ। ਆਪਣੇ ਇਹਨਾਂ ਨੇ ਬੱਚੇ ਪੂਰੇ ਸੈੱਟ ਕੀਤੇ ਆ ਬਾਹਰਲੇ ਵਿਦੇਸ਼ਾਂ ਦੇ ਵਿੱਚ। ਇਹ ਮੇਰੇ ਤਾਇਆ ਜੀ ਆ, ਲਾਗੇ ਹੀ ਘਰ ਆਪਣੇ।
ਹੂੰ
ਬਿਲਕੁਲ ਸਾਡੇ ਪਿੰਡ ਵੀਰ ਜੀ ਐਡਾ ਮਹਾਰਾਜ ਦੀ ਕਿਰਪਾ ਹੈ, ਸ਼ਹੀਦਾਂ ਦਾ ਨਗਰ ਆ। ਹਰ ਘਰ ਹਰ ਪਰਿਵਾਰ ਦੇ ਵਿੱਚੋਂ ਇੱਕ ਨਾ ਇੱਕ ਸ਼ਹੀਦ ਆ।
ਹਾਂ
ਪਿਛੋਕੜ ਤੁਸੀਂ ਜਾਣਦੇ ਹੋਗੇ ਨਾਗੋਕੇ ਪਿੰਡ ਦਾ, ਮਹਾਰਾਜ ਦੀ ਕਿਰਪਾ ਨਾਲ ਵਰਲਡ ਦੇ ਵਿੱਚ ਨਾਮ ਆ। ਸਾਡੇ ਆਹ ਚੌਂਕ ਆ, ਪਿੱਛੇ ਸਮਾਧ ਆ, ਘੱਟ ਤੋਂ ਘੱਟ ਸਵੇਰੇ ਹੀ ਉੱਥੇ ਮੁੰਡੇ ਆ ਜਾਣੇ ਆ ਪੰਦਰਾਂ ਵੀਹ, ਪੰਦਰਾਂ ਵੀਹ ਬੈਠੇ ਹੀ ਰਹਿਣੇ ਦਿਨ ਧੁੱਪ ਧੱਪ ਦਾ ਉਹਨਾਂ ਨੂੰ ਕੋਈ ਨਹੀਂ ਫਿਕਰ ਵੀ ਨਸ਼ਾ ਇੰਨਾ ਜ਼ਿਆਦਾ ਵਾ ਇੱਥੇ।
ਹਾਂ
ਲਾਗੇ ਪਿੰਡ ਹੀ ਸਾਡੇ ਵਿਣ ਗਿਆ, ਉਹਨੂੰ ਮਿੰਨੀ ਪਾਕਿਸਤਾਨ ਕਹਿਣ ਡੇ ਪਏ ਸੀ ਵੀ ਇੰਨਾ ਜ਼ਿਆਦਾ ਉਸੇ ਨਸ਼ਾ ਵਿਕਣ ਡਿਆ ਪਿਆ ਸੀ। ਪਰ ਹੁਣ ਚਲੋ ਸਰਕਾਰ ਨੂੰ ਜਦੋਂ ਪੁਲਿਸ ਨੂੰ ਪਤਾ ਲੱਗਾ ਵੀ ਬੇਇੱਜ਼ਤੀ ਜ਼ਿਆਦਾ ਹੀ ਹੋਣ ਡਈ ਆ, ਕੁਝ ਨਾ ਕੋਈ ਠੱਲ ਬਣਾਈ ਆ। ਪਰ ਉੱਥੋਂ ਹੀ ਵੀਰ ਜੀ ਮੁੰਡੇ ਸਾਡੇ ਸੱਜਣ ਸੀ ਜਿਹੜੇ ਸਾਡੇ ਨਾਲ ਪੜ੍ਹਦੇ ਹੁੰਦੇ ਸੀ, ਜੇ ਪਲੱਸ ਵਨ ਟੂ ਚੋਂ ਜਦੋਂ ਉੱਠੇ, ਪਰ ਜਦੋਂ ਉਹ ਇਹ ਚੀਜ਼ ਦੇ ਵਿੱਚ ਪੈ ਗਏ, ਸਵਾਦ ਪੈ ਗਿਆ ਨਸ਼ਾ ਵੇਚਣ ਦਾ, ਪੈਸਾ ਆਉਣ ਡਿਆ ਪਿਆ, ਹੁਣ ਉਹ ਵੱਡੇ ਵੱਡੇ ਸਮਗਲਰ ਬਣ ਚੁੱਕੇ ਆ। ਉਹ ਬੱਚੇ ਦੇ ਸਾਡੇ ਸੀ ਨਾ, ਸਾਡੇ ਵਿੱਚੋਂ ਹੀ ਸਾਡੇ ਹੀ ਤਰ੍ਹਾਂ ਦੇ। ਅੱਜ ਉਹ ਕੋਈ ਇੱਕ ਕਿੱਲੋ ਦੇ ਵਿੱਚ ਅੰਦਰ ਆ, ਕੋਈ ਪੰਜ ਕਿੱਲੋ ਦੇ ਵਿੱਚ ਅੰਦਰ ਆ, ਕੋਈ ਦਸ ਕਿੱਲੋ ਫੀਮ ਦੇ ਵਿੱਚ ਅੰਦਰ ਆ। ਉਹਦਾ ਮਾਂ ਪਿਓ ਦਾ ਤੇ ਘਰ ਉੱਜੜ ਗਿਆ ਨਾ, ਉਹਦਾ ਤੇ ਪਰਿਵਾਰ ਉੱਜੜ ਗਿਆ ਨਾ। ਇਹ ਸਰਕਾਰਾਂ ਨੂੰ ਸਭ ਤੋਂ ਜ਼ਿਆਦਾ ਆਮਦਨ ਵੀਰ ਜੀ ਨਸ਼ੇ ਤੋਂ ਆ। ਇਹ ਨਸ਼ਾ ਬੰਦ ਕਰ ਕਿੱਦਾਂ ਦੇਣ?
ਹੂੰ
ਹੁਣ ਆ ਆਪਣਾ ਘਰ ਆ, ਬਾਹਰ ਆਪਣਾ ਗੇਟ ਲੱਗਾ ਵਾ, ਆਪਣੀ ਮਰਜ਼ੀ ਹੋਏ ਕੋਈ ਅੰਦਰ ਆਊਗਾ, ਨਾ ਹੋਵੇ ਤਾਂ ਨਹੀਂ ਆ ਸਕਦਾ।
ਬਿਲਕੁਲ।
ਬਾਰਡਰ ਹੈ ਹਿੰਦੁਸਤਾਨ ਦਾ, ਤਾਰ ਵੱਜੀ ਆ, ਥਾਂ ਥਾਂ ਸਿਕਿਉਰਿਟੀ ਆ, ਬਹੁਤ ਜ਼ਿਆਦਾ ਪ੍ਰਬੰਧ ਆ। ਕਹਿ ਰਹੇ ਆ ਪਾਕਿਸਤਾਨ ਤੋਂ ਨਸ਼ਾ ਆਉਂਦਾ, ਭਾਜੀ ਕਿੱਦਾਂ ਆ ਜਾਂਦਾ? ਇਹਨਾਂ ਦੀ ਸ਼ਹਿ ਨਾ ਆਉਂਦਾ, ਉੱਥੇ ਪਤਾ ਨਹੀਂ ਹਿੱਲ ਸਕਦਾ। ਤੁਸੀਂ ਬਾਰਡਰ ਤੇ ਜਾ ਕੇ ਵੇਖੋ, ਤੁਹਾਨੂੰ ਪਹਿਲਾਂ ਗੋਲੀ ਮਾਰ ਕੇ ਬਰੈਸਟ ਮਾਰ ਕੇ ਉਹ ਮਾਰ ਦੇਣਗੇ। ਇਹ ਉਹਨਾਂ ਚੀਜ਼ਾਂ ਦਾ ਆਉਂਦਾ ਵਾ। ਹੁਣ ਮੈਂ ਤੇ ਇੱਥੋਂ ਚ ਸੋਚਣ ਡਿਆ, ਹੁਣ ਵੇਖੋ ਜਿਹੜੀ ਆ ਬੱਸ ਆਉਂਦੀ ਆ ਪਾਕਿਸਤਾਨੋਂ, ਇਹਦੀ ਕੋਈ ਚੈਕਿੰਗ ਹੈਗੀ? ਮਗਰ ਵੀ ਗੱਡੀ, ਅਗਾੜੀ ਵੀ ਗੱਡੀ, ਹੋ ਸਕਦਾ ਇਹਦੇ 'ਚ ਵੀ ਨਸ਼ਾ ਸਪਲਾਈ ਹੁੰਦਾ ਹੋਵੇ। ਤੇ ਇਹ ਵੀਰ ਜੀ ਨਸ਼ਾ ਨਹੀਂ ਰੁਕਣਾ, ਕਿਉਂਕਿ ਸਰਕਾਰਾਂ ਨੂੰ ਸਭ ਤੋਂ ਜ਼ਿਆਦਾ ਆਮਦਨੀ ਇਹਨਾਂ ਤੋਂ ਆ। ਤੇ ਇਹੋ ਹੀ ਸਾਡੀ ਬੇਨਤੀ ਆ ਕਿ ਆਪਾਂ ਜਿੱਥੇ ਵੀ ਸਾਡੀ ਆਵਾਜ਼ ਜਾਣ ਦੀ ਤੁਹਾਡੇ ਚੈਨਲ ਰਾਹੀਂ, ਇਹ ਹਲਕੇ ਨੂੰ, ਮਾਝੇ ਦੇ ਨੂੰ, ਅਸੀਂ ਉਹਨਾਂ ਦੇ ਪੈਰਾਂ 'ਚ, ਚਰਨਾਂ 'ਚ ਨੇਵਰੇ ਨਮਸਕਾਰ ਕਰਨ ਡਏ ਆ ਵੀ ਐਰਕੀ ਭਾਈ amritpalsingh ਨੂੰ ਜਿਤਾਈਏ ਤੇ ਆਪਾਂ ਪਾਰਲੀਮੈਂਟ ਦੇ ਵਿੱਚ ਘੱਲੀਏ ਤੇ ਆਪਣੇ ਮੁੱਦਿਆਂ ਦੀ ਗੱਲ ਹੋ ਸਕੇ। ਤੇ ਹਾਂਜੀ ਕਰੋ।
ਹਾਂਜੀ ਬਾਈ ਜੀ, ਜਿਵੇਂ ਨਾ ਹਨਾ ਜ਼ਿਕਰ ਹੁੰਦਾ ਤੁਹਾਡੇ ਨਗਰ ਦਾ ਕਿ ਕਿ ਜਿੰਨੀਆਂ ਸ਼ਹੀਦੀਆਂ ਇੱਥੇ ਨੇ ਸ਼ਾਇਦ ਹੋਰ ਇਲਾਕੇ 'ਚ ਨਹੀਂ ਹੋਣਗੀਆਂ, ਪਰ ਓਨਾ ਹੀ ਨਸ਼ਿਆਂ ਦਾ ਜਿਹੜਾ ਪ੍ਰਭਾਵ ਆ ਉਹ ਇੱਥੇ ਵਧਿਆ ਹੋਇਆ ਹੈ ਨਾ।
ਹਾਂਜੀ ਹਾਂਜੀ।
ਪਰਿਵਾਰਾਂ ਦੇ ਪਰਿਵਾਰ ਦੱਸ ਰਹੇ ਜਿਵੇਂ ਬਜ਼ੁਰਗਾਂ ਨੇ ਦੱਸਿਆ ਉਜੜੇ। ਇਹ ਤੁਸੀਂ ਸਮਝਦੇ ਕੀ ਹੋ, ਇਹ ਬਦਲਾਅ ਕਿਵੇਂ ਆਇਆ, ਕਿਹੜੇ ਵੇਲੇ, ਇਹ ਇੱਕ ਸਾਜ਼ਿਸ਼ ਤਹਿਤ ਹੋ ਰਿਹਾ ਤੁਹਾਨੂੰ ਲੱਗਦਾ, ਕੀ ਲੱਗਿਆ?
ਇਹ ਵੇਖੋ ਜੀ, ਪਹਿਲਾਂ ਤੇ ਲੋਕ Congress ਤੇ ਅਕਾਲੀਆਂ ਤੋਂ ਅੱਕੇ ਸੀ, ਠੀਕ ਹੈ ਜੀ।
ਹਾਂ
ਉਹਨਾਂ ਨੇ ਇੱਕ ਬਦਲਾਅ ਲਿਆਂਦਾ, ਸਹੀ ਹੈ ਜੀ। ਤੇ ਉਹਨਾਂ ਨਸ਼ੇ ਵਾਲਿਆਂ ਨੂੰ ਤੇ ਫੜਿਆ ਨਹੀਂ, ਤੇ ਜਿਹੜੇ ਨਸ਼ੇ ਛਡਾਉਣ ਵਾਲੇ ਸੀ, ਤੇ ਇੱਕ ਚੁਰਾਸੀ 'ਚ ਫੌਜ ਆਈ ਸੀ ਤੇ ਇੱਕ ਇਹਨਾਂ ਆਮ ਵਾਲਿਆਂ ਫੌਜ ਲੈਣ ਦੀ ਉਹਨਾਂ ਨੂੰ ਫੜਨ ਵਾਸਤੇ ਘੱਟ ਤੋਂ ਘੱਟ ਤਿੰਨ ਸੌ ਬੰਦਾ ਉਹਨਾਂ ਅੰਦਰ ਕੀਤਾ ਆ ਜੀ, ਠੀਕ ਹੈ ਜੀ।
ਹਾਂ
ਤੇ ਉਹਨਾਂ ਦੇ ਅੱਕਿਆਂ ਨੇ ਲੋਕਾਂ ਨੇ ਆਮ ਆਦਮੀ ਲਿਆਂਦੀ, ਤੇ ਇਹਨਾਂ ਨੂੰ ਇੱਕ ਵਹਿਮ ਸੀ ਵੀ ਲੋਕ ਸਾਨੂੰ ਬਹੁਤ ਪਿਆਰ ਕਰਦੇ ਆ, ਤੇ ਉਹ ਇਹਨਾਂ ਵੋਟਾਂ ਦੇ ਵਿੱਚ ਇਹਨਾਂ ਦਾ ਵਹਿਮ ਜਿਹੜਾ ਉਹ ਨਿਕਲ ਜੂਗਾ।
ਹਾਂ ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਤੇਰਾਂ ਜ਼ੀਰੋ ਕਹਿ ਰਹੇ ਨੇ।
ਉਹ ਜ਼ੀਰੋ ਹੀ ਆਊਗੀ ਫਿਰ, ਤੇਰਾਂ ਤੇ ਪਤਾ ਨਹੀਂ ਕਿਹਦੀਆਂ ਆਉਣੀਆਂ ਜੇ, ਜ਼ੀਰੋ ਦਾ ਇਹੀ ਕਹਿ ਸਕਦੇ ਹਾਂ, ਕਿਉਂਕਿ ਲਹਿਰ ਇੱਕ ਬਣੀ ਸਾਡੇ ਇਲਾਕੇ ਦੇ ਵਿੱਚ ਤੇ ਭਾਈ ਸਾਹਿਬ ਨੂੰ ਵੋਟਾਂ ਪਾਉਣ ਦੀ।
ਬਾਬਾ ਜੀ, ਕਿਵੇਂ ਦੇਖਦੇ ਹੋ ਇਸ ਵਾਰ ਦਾ ਇਲੈਕਸ਼ਨ ਪਿਛਲੀ ਵਾਰ ਨਾਲੋਂ ਕਿਵੇਂ ਵੱਖਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁਮੱਤ ਬਖਸ਼ੇ। ਇਲੈਕਸ਼ਨ 'ਚ ਅਸੀਂ ਰਾਜਨੀਤੀ 'ਚ ਬਿਲਕੁਲ ਨਹੀਂ ਹੋਣਾ ਚਾਹੁੰਦੇ। ਇਸ ਵਾਰ ਮੇਰੀ ਉਮਰ ਸੈਂਤੀ ਸਾਲ ਹੋ ਗਈ ਆ, ਪਹਿਲੀ ਵਾਰ ਮੈਂ ਇਲੈਕਸ਼ਨ ਦੇ ਵਿੱਚ ਜਾ ਰਿਹਾ ਵਾਂ। ਸਾਡੇ ਵੀਰ ਜਗਦੀਪ ਸਿੰਘ ਜੀ, ਅਸੀਂ ਸਾਰੇ ਰਾਤ ਦਿਨ ਇੱਕ ਦਿਨ ਕਰ ਕੀਤਾ ਹੋਇਆ ਵਾ, ਹਰ ਘਰ ਜਾ ਰਹੀ ਦਾ ਜਾ ਰਹੇ ਹਾਂ। ਗੱਲ ਕਿੱਥੇ ਅੜੀ ਆ, ਜਿੰਨੇ ਸਾਡੇ ਬਜ਼ੁਰਗਾਂ ਤੇ ਨੌਜਵਾਨ ਵਾ ਤੇ ਜਿਹੜੇ ਬੱਚਾ ਭਵਿੱਖ ਆਉਣ ਵਾਲਾ ਵਾ, ਉਹਨਾਂ ਨੂੰ ਇੱਕੋ ਗੱਲ ਦੇ ਵਿੱਚ ਬਜ਼ੁਰਗਾਂ ਨੇ ਵਾੜ ਦਿੱਤਾ ਵਾ ਵੀ ਇਹ ਰਾਜਨੀਤਿਕ ਬੰਦਾ ਨਾ ਜਿਹੜਾ, ਇਹ ਬਾਦਲ ਵਧੀਆ ਵਾ, Congress ਵਧੀਆ ਵਾ, ਆਮ ਪਾਰਟੀ ਵਧੀਆ ਵਾ।
ਹੂੰ
ਇਹ ਸੋਚਿਆ ਨਹੀਂ ਵੀ ਸਾਡੀ ਬਰਬਾਦੀ ਇੰਨੀ ਹੋ ਚੁੱਕੀ ਆ, ਜਿਹੜਾ ਨੌਜਵਾਨ ਵਾ ਉਹ ਇੱਥੇ ਰਹਿਣਾ ਨਹੀਂ ਚਾਹੁੰਦਾ।
ਹਾਂ
ਉਹਦਾ ਮਾਂ ਪਿਓ ਕਹਿੰਦਾ ਵਾ ਕੁੰਡਾ ਲਾ ਦਈਏ, ਇੱਕ ਬੱਚਾ ਵਾ, ਕੁੰਡਾ ਲਾ ਦਈਏ, ਬਾਹਰ ਗਲੀ 'ਚ ਨਸ਼ਾ ਵਾ, ਡਾਕੂ ਆ, ਲਟੇਰੇ ਆ। ਇੱਕ ਸਾਈਕਲ 'ਤੇ ਜਾਂਦਾ ਹੋਇਆ ਬਜ਼ੁਰਗ ਕੋਈ ਵੀ ਆ, ਉਹਦੇ ਕੋਲ ਦਸ ਰੁਪਈਏ ਚੋਰ ਖੋਹ ਲੈਂਦੇ ਆ। ਮੈਂ ਜਾਂਦਾ ਪਿਆ ਤਰਨਤਾਰਨ ਸਾਹਿਬ ਤੇ ਸਾਡੇ ਸਾਹਮਣੇ ਪਰਸ ਲਟੇਰਿਆਂ ਕੱਢਿਆ ਤੇ ਮੇਰੇ ਕੋਲ ਬਲੇਰੋ ਗੱਡੀ ਸੀ। ਮੈਂ ਡੈਡੀ ਮੇਰੇ ਢਿੱਲੇ ਸੀ ਤੇ ਮੈਂ ਪਿੱਛੇ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਇਹ ਦੋਵੇਂ ਮਰ ਜਾਣੇ ਆ, ਪਰ ਉਹ ਸਾਡੇ ਕੋਲ ਬਚ ਕੇ ਨਿਕਲ ਗਏ। ਉਹ ਜਿਨ੍ਹਾਂ ਦੇ ਪੈਸੇ ਪਰਸ 'ਚੋਂ ਕੱਢੇ ਸੀ, ਉਹਨਾਂ ਦਾ ਆਧਾਰ ਕਾਰਡ, ਹੋਰ ਡਾਕੂਮੈਂਟਸ ਵੀ ਉਹਦੇ ਵਿੱਚ, ਇਹ ਉਹਨਾਂ ਨੇ ਲਟੇਰਿਆਂ ਨੇ ਲੈ ਲਏ। ਇੱਥੋਂ ਦੇ ਹਾਲਾਤ ਕੀ ਕਿਹਨੇ ਕੀਤੇ? ਬਸ ਸਰਕਾਰ ਨੇ ਕੀਤੇ ਆ।
ਹਾਂ
ਘਰ ਘਰ ਜਿਹੜੀ ਨੌਕਰੀ ਹੋਣੀ ਸੀ ਨਾ, ਮੈਂ ਤੁਹਾਨੂੰ ਇੱਕ ਅੰਕੜਾ ਕੱਢ ਕੇ ਦੱਸਦਾ ਵਾਂ। ਪੰਜ ਬੰਦੇ ਤੇਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਉਣੱਤਰ ਹਜ਼ਾਰ ਬੰਦਾ ਬਣਦਾ ਵਾ। ਜੇ ਛੱਤੀਆਂ ਨਾ ਕੱਢੀਏ ਤੇ ਪੰਜ ਲੱਖ ਬੰਦਾ ਬਣਦਾ, ਚਾਰ ਲੱਖ ਛਿਆਨਵੇਂ ਕੁਛ। ਨਾ ਹੀ ਛੱਤੀ ਤਿਆਰ ਵਾਂ, ਨਾ ਹੀ ਪੰਜ ਤਿਆਰ ਵਾਂ। ਇੱਥੋਂ ਦੇ ਹਾਲਾਤ ਇੱਦਾਂ ਦੇ ਹੋ ਗਏ ਆ ਵੀ ਜੇ ਕਿਸੇ ਨੂੰ ਕਹੀਦਾ ਨਾ ਵੀ ਆਪਾਂ ਐਰਕਾਂ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ, ਜਿਤਾਉਣਾ ਵਾ, ਉਹ ਕਹਿੰਦੇ ਵੀ ਤੁਸੀਂ ਜਿਹੜੇ ਰਸਤੇ ਅੰਮ੍ਰਿਤਪਾਲ ਤੁਰਿਆ ਵਾ ਉਹ ਰਸਤੇ ਹੀ ਤੁਰਨਾ ਨਹੀਂ ਆ। ਪਰ ਸੱਚ ਦਾ ਰਸਤਾ ਇਹੀ ਆ, ਗੁਰੂ ਦਾ ਸਿਧਾਂਤ ਸੱਚ ਦਾ ਰਸਤਾ ਇਹੀ ਆ। ਮੈਂ ਖਡੂਰ ਸਾਹਿਬ ਦੀ ਧਰਤੀ 'ਤੇ ਪੜ੍ਹਿਆ, ਬਾਬਾ ਸੇਵਾ ਸਿੰਘ ਦੇ ਸਕੂਲੇ, Baba Uttam Singh Gurmukh Singh senior secondary school. ਸਾਡੇ ਛੱਤੀ ਬੰਦੇ, ਜਿਹੜੇ ਛੱਤੀ ਮੁੰਡੇ ਸੀ ਨਾ ਕਲਾਸ ਵਿੱਚੋਂ, ਕਲਾਸਮੇਟ, ਉਹਦੇ ਵਿੱਚ ਇੱਕ ਵਾਹਦ ਬੰਦਾ ਮੈਂ ਜਿਹੜਾ ਸਤਿਗੁਰ ਦੀ ਇੰਨੀ ਮੇਰੇ 'ਤੇ ਕਿਰਪਾ ਸੱਚੇ ਪਾਤਸ਼ਾਹ ਦੀ ਵੀ ਮੈਂ ਇਹ ਜਿਹੜਾ ਨਸ਼ਾ ਵਾ ਨਾ ਜਿਹੜਾ, ਇਹਨੂੰ ਨੱਕਾ ਲਾਉਣਾ ਚਾਹੁੰਦਾ ਵਾਂ। ਨੱਕਾ ਕਿੱਦਾਂ ਲੱਗੂਗਾ? ਮੈਂ ਇਕੱਲਾ ਨਹੀਂ ਲਾਉਣਾ ਚਾਹੁੰਦਾ। ਹਰ ਪਿੰਡ 'ਚ ਮੈਂ ਤੁਹਾਨੂੰ ਅੰਕੜੇ ਕੱਢ ਕੇ ਦੱਸੇ, ਪੰਜ ਬੰਦੇ ਤਿਆਰ ਹੋਣ, ਪੰਜ ਛੱਤੀ ਬੰਦੇ ਤਿਆਰ ਕਰਨ, ਪੰਜ ਲੱਖ ਘੱਟੋ ਘੱਟ ਬੰਦਾ ਤੁਹਾਡਾ ਤਿਆਰ ਬਰ ਤਿਆਰ ਹੋਵੇ, ਹੰਬਲਾ ਮਾਰੀਏ। ਤੇ ਜਿਹੜੀ ਲਾਸਟ ਵਾਲੀ ਗੱਲ ਭਾਈ amritpalsingh ਦੀ, amritpalsingh ਵੀ ਆਪਣਾ ਦੁੱਖ ਲੈ ਕੇ, ਨੌਜਵਾਨਾਂ ਦਾ ਦੁੱਖ ਲੈ ਕੇ, ਬਾਹਰ ਵਿਦੇਸ਼ ਦੀ ਧਰਤੀ ਤੋਂ ਆਪਣਾ ਕਾਰੋਬਾਰ ਛੱਡ ਕੇ ਕਿਤੇ ਨਾ ਕਿਤੇ ਆਪਣੇ ਨੌ ਭਰਾਵਾਂ ਨੂੰ ਗਲਵਕੜੀ ਪਾ ਕੇ ਆਪਣਾ ਸਮਝਾਉਣਾ ਚਾਹੁੰਦਾ ਵੀ ਇਹ ਗੁਰੂ ਦਾ ਸਿਧਾਂਤ ਵਾ, ਇਹ ਗੁਰੂ ਦਾ ਰਸਤਾ ਵਾ, ਇਹ ਤੋਂ ਕਿਤੇ ਡੋਲ ਨਾ ਜਾਇਓ, ਨਹੀਂ ਤੇ ਤੁਹਾਡਾ ਕੱਖ ਨਹੀਂ ਰਹਿਣਾ, ਕੱਖ ਬਚਣਾ ਨਹੀਂ ਆ। ਲਾਸਟ ਦੋ ਤਿੰਨ ਗੱਲਾਂ ਆਪਾਂ ਕਰਨੀਆਂ ਹੋਰ।
ਨਹੀਂ, ਮੈਂ ਮੈਂ ਰੁਕਦਾ ਇੱਕ ਮਿੰਟ ਲਈ ਤੁਹਾਨੂੰ ਰੋਕਦਾ। ਮੈਂ ਚਾਹੁੰਦਾ ਆ ਕਿ ਮੈਂ ਤੁਹਾਡੇ ਤੋਂ ਪੁੱਛਦਾ ਵੀ ਵੋਟ ਕਿਹਨੂੰ ਪਾਉਣੀ ਹੈ, ਕੱਲਾ ਇੱਕ ਸ਼ਬਦ 'ਚ ਉਸ ਉਮੀਦਵਾਰ ਦਾ ਨਾਂ ਦੱਸ ਦਿਓ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ।
ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਨਾਂ ਇਹ ਸਾਰਿਆਂ ਦੀ ਜ਼ਬਾਨ ਤੇ ਹੋਣਾ ਚਾਹੀਦਾ ਵਾ ਅੱਜ ਦੇ ਟਾਈਮ। ਜਿੰਨਾ
ਭਾਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ ਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ।
ਭਾਈ ਅੰਮ੍ਰਿਤਪਾਲ ਸਿੰਘ।
ਭਾਈ ਅੰਮ੍ਰਿਤਪਾਲ ਸਿੰਘ ਜੀ।
ਗੱਜ ਵੱਜ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਭਾਈ ਅੰਮ੍ਰਿਤਪਾਲ ਸਿੰਘ।
ਭਾਈ ਅੰਮ੍ਰਿਤਪਾਲ ਸਿੰਘ ਜੀ।
ਇਹ ਮਹਾਰਾਜ ਜੀ ਲਲਕਾਰ ਕੇ ਪਾਵਾਂਗੇ, ਐ ਡਟ ਕੇ ਪਿੰਡਾ ਲਾ ਕੇ, ਐ ਵੋਟ ਚ ਵੋਟ ਗੱਡ ਕੇ ਤੇ ਲਲਕਾਰ ਕੇ, ਪੈਰ ਵੀ ਗੱਡ ਕੇ, ਸਾਰੇ ਦੋਵੇਂ ਪੈਰ ਗੱਡ ਕੇ ਐਨ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ। ਜਿਹੜੀ ਦੁਨੀਆ ਵੇਖੇ ਵੀ ਅੰਮ੍ਰਿਤਪਾਲ ਨੂੰ ਵੋਟ ਪਾਈ ਆ। ਐ ਗਿਆਰੇ ਬੁਲਾ ਦੋ ਇਹਦਾ ਪੋਤਾ ਮੇਰਾ ਪਾਊਗਾ ਅੰਮ੍ਰਿਤਪਾਲ ਨੂੰ ਵੋਟ।
ਕਿਹਨੂੰ ਪਾਉਣੀ ਹੈ?
ਕਿਹਨੂੰ ਪਾਉਣੀ ਹੈ?
ਅੰਮ੍ਰਿਤਪਾਲ।
ਪੋਤਾ ਮੇਰਾ ਪਾਊਗਾ ਵੋਟ।
ਗੱਲ
ਹਾਂਜੀ ਬਾਬਾ ਜੀ, ਤੁਸੀਂ ਕੰਪਲੀਟ ਕਰ।
ਗੱਲ ਇਦਾਂ ਵਾ ਵੀ ਜਿਵੇਂ AkaliDal ਵਾ ਨਾ, ਉਹ AkaliDal ਨਹੀਂ ਆ, ਐੜਾ ਉਹਨਾਂ ਲਾਤਾ ਵਾ, ਉਹ AkaliDal ਵਾ, ਕਾਲ ਵਿਛਾਉਣ ਵਾਲੇ ਆ। ਤੇ Congress ਨੇ ਸਾਡੇ ਗੁਰਧਾਮ ਢਾਹ ਕੇ ਚਾਰ ਲੱਖ ਨੱਬੇ ਹਜ਼ਾਰ ਨੌਜਵਾਨ ਮਾਰਿਆ, ਤੇ ਕਈ ਕਹਿੰਦੇ ਚਾਰ ਲੱਖ ਨੱਬੇ ਹਜ਼ਾਰ ਕਿੱਥੇ ਮਾਰਿਆ? ਮਾਵਾਂ ਵਿਲਕਦੀਆਂ ਪਈਆਂ, ਫੋਟੋਆਂ 'ਚ ਲੱਭਦੀਆਂ ਪਈਆਂ। ਪਿਛਲੇ ਦਿਨੀ ਤੁਸੀਂ ਦਰਬਾਰ ਸਾਹਿਬ ਵੇਖਿਆ ਕਿ ਮਾਂ ਨੂੰ ਪੁੱਤ ਲੱਭਾ ਉੱਥੇ। ਤੁਸੀਂ ਇਹ ਗੱਲ ਦਿਮਾਗ ਦੇ ਵਿੱਚ ਸਾਰਾ ਪੰਜਾਬ ਇਹ ਗੱਲ ਰੱਖੇ ਵੀ ਚਾਰ ਲੱਖ ਨੱਬੇ ਹਜ਼ਾਰ ਜਿਹੜਾ ਸਿੱਖ ਮਾਰਿਆ ਨਾ ਕੋਹ ਕੋ ਕੇ, ਉਹ ਸਾਰੀ ਸਰਕਾਰ ਨੇ, ਪੁਲਿਸ ਨੇ ਰਲ ਕੇ ਮਾਰਿਆ। ਕਿਉਂ ਮਾਰਿਆ? ਦਿੱਲੀ ਦੇ ਕਹਿਣ ਤੇ ਮਾਰਿਆ। ਅਸੀਂ ਦੂਣ ਸਵਾਏ ਹੋਏ ਆ, ਅਸੀਂ ਸੋਲਾਂ ਸਤਾਰਾਂ ਲੱਖ ਬੰਦਾ ਵਧਿਆ ਵਾ, ਘਟਿਆ ਨਹੀਂ ਸਾਡਾ, ਦੂਣ ਸਵਾਏ ਹੋਏ ਆ ਸਾਡੇ। ਅਸੀਂ ਉਨੇ ਚਿਰ ਦਮ ਸਾਹ ਲਵਾਂਗੇ ਜਦੋਂ ਸਾਡੀ ਛਿਆਨਵੇਂ ਲੱਖ ਫੌਜ ਸਾਰੇ ਵਰਲਡ 'ਚ ਹੋ ਗਈ। ਅਸੀਂ ਪੈਗਾਮ ਦੇਵਾਂਗੇ ਦੁਨੀਆ 'ਚ ਵੀ ਸਿੱਖ ਕਿਵੇਂ ਦਾ ਹੁੰਦਾ ਵਾ। ਸਿੱਖ ਨਸ਼ਾ ਨਹੀਂ ਖਾਂਦਾ, ਕੇਸਾਧਾਰੀ ਹੁੰਦਾ ਵਾ, ਅੰਮ੍ਰਿਤਧਾਰੀ ਹੁੰਦਾ ਵਾ, ਬਾਣੀ ਪੜ੍ਹਦਾ ਵਾ, ਨਿਤਨੇਮ ਕਰਦਾ ਵਾ, ਆਪਣੀ ਕਿਰਤ ਕਮਾਈ ਕਰਕੇ ਨਾਮ ਜਪਦਾ ਵਾ, ਦੁਨੀਆ ਨੂੰ ਸੰਦੇਸ਼ਾ ਦਿੰਦਾ ਵਾ, ਜਿਹੜਾ ਅਕਾਲ ਪੁਰਖ ਦਾ ਹੁਕਮ ਆ। ਅਕਾਲ ਪੁਰਖ ਨੇ ਇਹੀ ਰੂਪ ਦਿੱਤਾ ਵਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ। ਖਾਲਸੇ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਵਸਣਾ ਵਾ, ਖਾਲਸਾ ਪਿਓਰ ਹੋਣਾ ਚਾਹੀਦਾ ਵਾ। ਤੇ ਆਪਾਂ ਜਿਹੜਾ ਖਾਲੜੇ ਨੇ ਕਿੱਡੀ ਤਗੜੀ ਕੁਰਬਾਨੀ ਦਿੱਤੀ ਆ ਵੀ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਸਿਵਿਆਂ ਚੋਂ ਕੱਢੀਆਂ, ਡਾਕੂਮੈਂਟਸ ਇਕੱਠੇ ਕੀਤੇ, ਵਿਦੇਸ਼ ਯੂਨ 'ਚ ਖੜਿਆ।
ਹਾਂ,
ਤੇ ਇਹ ਗੱਲ ਇਹ ਸੈਂਟਰ ਸਰਕਾਰ ਨੂੰ ਭਾਉਂਦੀ ਨਹੀਂ ਸੀ, ਉਹਨੂੰ ਇਹਨਾਂ ਨੇ ਅੰਦਰ ਖਾਤੇ ਮਾਰ ਦਿੱਤਾ।
ਪਰ ਖਡੂਰ ਸਾਹਿਬ ਵਾਲਿਆਂ ਦੇ ਵੀ ਉਲਾਂਭਾ ਹੈ, ਕਹਿੰਦੇ ਪਿਛਲੀ ਵਾਰ ਬੀਬੀ ਖਾਲੜਾ ਖੜੇ ਸੀ, ਜਿਤਾਏ ਨਹੀਂ।
ਵੇਖੋ ਬੀਬੀ ਖਾਲੜਾ, ਇਹੀ ਤੇ ਉਹ ਸਮੱਸਿਆ ਫੇਰ ਉਹੀ ਖੜੀ ਹੈ ਨਾ, ਕਿੰਨਾ ਜ਼ੋਰ ਅੰਮ੍ਰਿਤਪਾਲ ਦੀ ਚੋਣ ਤੇ ਲੱਗਣ ਡਿਆ ਅੱਜ। ਇਹ ਦਿਮਾਗ ਜਿੱਦਾਂ ਆਪਾਂ ਕੁੱਟ-ਕੁੱਟ ਕੇ ਭਰਨ ਵਾਲੀ ਗੱਲ ਵਾ, ਇਹ ਇਹਨਾਂ ਨੂੰ ਅੱਜ ਦੁਨੀਆ ਨੂੰ ਸਮਝ ਆਉਣੀ ਚਾਹੀਦੀ ਆ ਵੀ ਅਸੀਂ ਕਿੱਥੇ ਖੜੇ ਆ। ਅੱਜ ਇੱਕ ਸਪੀਕਰ 'ਚ ਬਾਬਾ ਸਵੇਰੇ ਬੋਲਦੇ ਵੀ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਆ, ਬਦਲਾਅ ਲਿਆਉਣਾ ਵਾ, ਚੇਂਜ ਕਰਨਾ ਵਾ, ਸਮੱਸਿਆ ਬੜੀਆਂ ਖੜੀਆਂ ਵਾ। ਤੇ ਇਹਨਾਂ ਨੂੰ ਸਮਝ ਆਉਣੀ ਚਾਹੀਦੀ, ਬਜ਼ੁਰਗਾਂ ਤੋਂ ਲੈ ਕੇ ਨੌਜਵਾਨ, ਹਰ ਇੱਕ ਬੀਬੀ ਬਜ਼ੁਰਗ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਆ ਵੀ ਭਾਈ ਅੰਮ੍ਰਿਤਪਾਲ ਨੂੰ ਕਿਉਂ ਜਿਤਾਉਣਾ ਵਾ, ਉਹਦਾ ਕਾਰਨ ਕੀ ਆ। ਤੇ ਇਹ ਜਿਹੜਾ AkaliDal ਮੈਂ ਤੁਹਾਨੂੰ ਦੱਸਿਆ ਨਾ, ਇਹਨਾਂ ਨੇ ਸਾਡੇ ਗੁਰੂ ਗੁਰਧਾਮ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ, ਇਨਸਾਫ ਨਹੀਂ ਮਿਲਿਆ, ਸਰਸੇ ਵਾਲੇ ਦੁਸ਼ਟ ਪਾਪੀਆਂ ਨੂੰ ਤੇ ਮਤਲਬ ਸਜ਼ਾਵਾਂ ਨਹੀਂ ਦਿੱਤੀਆਂ। ਅੱਜ ਵੀ ਜੇ ਬਾਈ ਮੰਜੀਆਂ ਦੁਸ਼ਟਾਂ ਦੀਆਂ ਲੱਗੀਆਂ ਹੋਈਆਂ ਨਾ, ਬਾਈ ਮੰਜੀਆਂ, ਬਾਈਆਂ ਮੰਜੀਆਂ ਤੋਂ ਟੱਪ ਚੁੱਕੇ ਆ। ਜਿਵੇਂ ਗੁਰੂ ਤੇਗ ਬਹਾਦਰ ਜੀ ਦੀ ਮੰਜੀ ਅੱਜ ਉੱਥੇ ਬੈਠੇ ਗੁਰੂ ਤੇਗ ਬਹਾਦਰ ਜੀ ਖੁਦ ਬੈਠੇ ਆ ਬਾਬਾ ਬਕਾਲੇ ਦੀ ਧਰਤੀ ਤੇ, ਦੂਜੇ ਦੀ ਮੰਜੀ ਲੱਗਣ ਦਾ ਮਤਲਬ ਨਹੀਂ ਬਣਦਾ, ਪਰ ਲੱਗੀਆਂ ਹੋਈਆਂ ਅੱਜ ਵੀ ਡੇਢ ਦੋ ਸੌ ਮੰਜੀ ਲੱਗੀ ਹੋਈ ਆ। ਇਹਨਾਂ ਨੂੰ ਨੱਥ ਪਾਉਣ ਵਾਸਤੇ ਖਾਲਸਾ ਤਿਆਰ ਬਰ ਤਿਆਰ ਵਾ, ਅਸੀਂ ਤਿਆਰੀ ਪੂਰੀ ਕਰਾਂਗੇ। ਖਾਲਸਾ ਸਰਕਾਰ ਅਸੀਂ ਸਤਾਈ 'ਚ ਲੈ ਕੇ ਆਉਣੀ ਆ। ਜੇ ਦਿੱਲੀ
ਇਸ ਐਤਕੀ ਇਸ ਲੋਕ ਸਭਾ ਸੀਟ ਦੀ ਗੱਲ ਕਰੀਏ, ਅੰਮ੍ਰਿਤਪਾਲ ਤੁਹਾਡੇ ਹਿਸਾਬ ਨਾਲ ਅੰਮ੍ਰਿਤਪਾਲ ਜਿੱਤ ਰਿਹਾ?
ਅੰਮ੍ਰਿਤਪਾਲ ਅਵੱਸ਼ ਜਿੱਤ ਰਿਹਾ ਵਾ। ਸਤਿਗੁਰੂ ਸੱਚੇ ਪਾਤਸ਼ਾਹ ਗਾੜੀ ਨੇਤਰਦਾਸ ਕਰੀਦੀ ਆ, ਤਰਲਾ ਕੱਢੀਦਾ ਵਾ, ਤਰਲਾ ਮਾਰੀਦਾ ਵਾ। ਇਹ ਸਰਕਾਰਾਂ ਨੂੰ ਇੱਕ ਨੱਥ ਪਾਵਾਂਗੇ। ਦਿੱਲੀ ਵੀ ਸੋਚ ਲੇ, ਜਿੰਨੇ ਚਿਰ ਗੋਡੇ ਪੰਜਾਬ ਦੇ ਅੱਗੇ ਟੇਕਦੀ ਨਹੀਂ ਆ, ਅਸੀਂ ਹਾਰ ਨਹੀਂ ਮੰਨਣ ਵਾਲੇ। ਤੇ ਰਾਸ਼ਟਰ ਫਤਿਹ ਬੁਲਾ, ਫਤਿਹ ਬੁਲਾ ਦੀ, ਫਤਿਹ ਬੁਲਾ ਦੀ।
ਬਹੁਤ ਬਹੁਤ ਸ਼ੁਕਰੀਆ ਜੀ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਖੁਸ਼ੀਆਂ ਵਿੱਚ ਕਰੀ ਨਾਲ ਵਿਆਹ ਸਿੰਘ ਬਾਬਾ ਦੀਪ ਸਿੰਘ ਮਹਾਰਾਜ ਜੀ ਮਨ ਭਾਵੇ।
ਸੋ ਇਹ ਸਨ ਜੀ ਨਗਰ ਨਾਗੋਕੇ ਦੀ ਸੰਗਤ, ਵੱਡਾ ਨਗਰ ਹੈ, ਦਸ ਤੋਂ ਬਾਰਾਂ ਹਜ਼ਾਰ ਦੇ ਵਿੱਚ ਜਿਹੜੀ ਆ ਵੋਟ ਦੱਸੀ ਜਾਂਦੀ ਆ ਤੇ ਇੱਥੋਂ ਦਾ ਮਾਹੌਲ ਇਹ ਕਹਿੰਦਾ ਕਿ ਆਜ਼ਾਦ ਉਮੀਦਵਾਰ amritpalsingh ਦੇ ਹੱਕ ਦੇ ਵਿੱਚ ਇਸ ਪਿੰਡ ਦੇ ਵਿੱਚ ਵੱਡਾ ਹਜੂਮ ਹੈ, ਵੱਡਾ ਸਮਰਥਨ ਇਸ ਪਿੰਡ ਦੇ ਵੱਲੋਂ ਦਿੱਤਾ ਜਾਊਗਾ। ਬਾਕੀ ਪੰਜਾਬ ਦੇ ਵਿੱਚ ਖਡੂਰ ਸਾਹਿਬ ਹਲਕੇ ਦੇ ਵਿੱਚ ਬਾਕੀ ਹਲਕਿਆਂ ਦਾ ਕੀ ਮਾਹੌਲ ਹੈ, ਇਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਨਤੀਜੇ ਜਿਹੜੇ ਨੇ ਉਹ ਚਾਰ ਜੂਨ ਨੂੰ ਸਪਸ਼ਟ ਕਰਨਗੇ ਕਿ ਖਡੂਰ ਸਾਹਿਬ ਤੋਂ ਅਗਲਾ ਮੈਂਬਰ ਪਾਰਲੀਮੈਂਟ ਕੌਣ ਬਣਦਾ। ਦਿਓ ਆਗਿਆ, ਧੰਨਵਾਦ।